ਬਾਗੀ ਚਾਚੇ ਕੇ ਹਟਦੀ ਨੀ ਨਾ, ਕਰਨ ਦੇ ਹਿਸਾਬ ਅੱਜ ਦਾ।
ਮੀਤਾ।
ਹਾਂ ਭੂਆ ਜੀ, ਆ ਜਾਓ।
ਆ ਗਈ ਪੁੱਤ। ਮੀਤਾ, ਅੱਜ ਤਾਂ ਮੇਰਾ ਮਨ ਬਾਲਾ ਹੀ ਖੁਸ਼ ਹੋਇਆ।
ਚਲੋ ਵਧੀਆ ਭੂਆ ਜੀ, ਖੁਸ਼ ਤਾਂ ਹੈਗੇ ਹੋ?
ਤੇ ਹਾਂ, ਖੁਸ਼। ਦੇਖੇ ਪੁੱਤ, ਪਤਾ ਕੀ ਸੀ, ਹੁਣ ਪਹਿਲਾਂ ਜਿੰਦਾ ਲੱਗਿਆ ਪਿਆ ਸੀ ਘਰ ਨੂੰ। ਜੇ ਜਿੰਦਾ ਲੱਗਿਆ ਪਿਆ, ਜਦੋਂ ਮੈਂ ਆਉਂਦੀ ਤੇ ਮੈਨੂੰ ਤਾਂ ਨਾ ਪਹਿਲੀ ਅੱਡੇ ਤੋਂ ਉਤਰਦੀ ਨੂੰ ਰੋਣ ਨਿਕਲਿਆ ਹੁੰਦਾ, ਮੈਂ ਤਾਂ ਰੋਣ।
ਹੋਰ ਫਿਰ ਹੋ ਹੀ ਜਾਂਦਾ ਹੁਣ ਜਦੋਂ ਆਪਦੇ ਘਰੇ ਕੋਈ ਦਿਸੇ ਨਾ, ਹਨਾ।
ਹਾਂ, ਤੇ ਹੁਣ ਤਾਂ ਪੁੱਤ ਜਮਾਂ ਹੀ ਚੰਦ ਹੀ ਚੜ ਗਿਆ ਆਪਣੇ ਘਰੇ। ਹੁਣ ਤੈਨੂੰ ਪਤਾ ਨਾ ਤਾਂ ਹੁਣ ਮੇਰੀ ਭਰਜਾਈ ਆ ਨਾ ਭਾਈ ਹੈਗਾ। ਤੇ ਨਾਲੇ ਮੀਤ ਪੁੱਤ, ਤੈਨੂੰ ਮੈਂ ਕਹਿੰਦੀ ਸੀ ਵੀ ਦੇਖ, ਹੁਣ ਮਿੱਠੀਆਂ ਰੋਟੀਆਂ ਤਾਂ ਆਪਾਂ ਨੇ ਪਕਾ ਲਈਆਂ ਹਨਾ।
ਹਾਂ ਭੂਆ ਜੀ।
ਦੇਖ ਪੁੱਤ, ਸਾਰਾ ਕੁਝ ਤੇਰਾ ਹੈ, ਚਾਹੇ ਡੋਲ ਚਾਹੇ ਵਿਗਾੜ ਚਾਹੇ ਪੁੱਤ ਸਮਾਰ ਦੇ।
ਲੈ ਬਗਿਆੜੂ ਤਾਂ ਕਿਉਂ ਭੂਆ ਜੀ, ਹੁਣ ਤੁਸੀਂ ਇੰਨੇ ਮਾਣ ਨਾਲ ਲੈ ਕੇ ਆਏ ਹੋ, ਆਪ ਰਿਸ਼ਤਾ ਕਰਾਇਆ ਹਨਾ, ਮੈਂ ਕਿਉਂ ਬਗਿਆੜੂੰਗੀ?
ਉਹ ਪੁੱਤ ਐ ਫਿਰ ਕਹਿਣ ਚ ਆ ਜਾਂਦੀ ਨਾ ਗੱਲ, ਐ ਤਾਂ ਮੈਨੂੰ ਪਤਾ ਸਿਆਣੀ ਆ ਮੇਰੀ ਧੀ।
ਹਾਂ।
ਤੇ ਦੇਖ ਪੁੱਤ, ਹੁਣ ਬਾਹਲੇ ਦਿਨ ਤਾਂ ਮੈਥੋਂ ਰਿਹਾ ਨਹੀਂ ਜਾਂਦਾ ਸੀ। ਹੁਣ ਪਹਿਲਾਂ ਮੈਂ ਆ ਜਾਂਦੀ, ਦੇਖੋ ਝਾੜ ਚੜਾਈ ਕਰਕੇ ਜਾਂਦੀ, ਸਾਰਾ ਸੰਭਰ ਜਾਂਦੀ, ਉਹੀ ਗੱਲ ਆ, ਖੱਲਾਂ ਦਾ ਕੂੜਾ ਸਾਰਾ ਕੱਢ ਜਾਂਦੀ ਸੀ। ਤੇ ਹੁਣ ਮੈਨੂੰ ਐ ਮੇਰੀ ਧੀ ਆ ਗਈ, ਹੁਣ ਤੇ ਜੇ ਫਿਰ ਮੈਂ ਇੱਕ ਨਾ ਅੱਧੇ ਦਿਨ ਚ ਜਾਊਂਗੀ।
ਨਾ ਭੂਆ ਜੀ, ਤੁਸੀਂ ਰਹੋ, ਮੇਰਾ ਕਿ ਐਡੇ ਵੱਡੇ ਘਰ 'ਚ ਕਿਵੇਂ ਜੀ ਲੱਗੂਗਾ, ਮੈਂ ਤਾਂ ਇਕੱਲੀ ਰਹਿ ਜੂੰਗੀ।
ਨਾ ਤੇ ਜੇ ਫਿਰ ਜੀ ਤਾਂ ਤੈਨੂੰ ਲਾਉਣਾ ਪਊਗਾ।
ਲੈ ਭੂਆ, ਹੁਣ ਦੋ ਦਿਨ ਹੋਰ ਰਹਿ ਜਾ, ਕੁਛ ਨਹੀਂ ਹੁੰਦਾ।
ਕਿੱਥੇ ਜਾਣ ਦੀਆਂ ਗੱਲਾਂ ਹੋ ਰਹੀਆਂ ਨੇ?
ਚੱਲ ਤੇ ਜੇ
ਆਹ ਦੇਖ ਲਓ, ਭੂਆ ਕਹਿੰਦੀ ਮੈਂ ਜਾਣਾਗਾ।
ਕਿੱਥੇ ਜਾਣਾ ਭੂਆ?
ਬੇ ਪੁੱਤ, ਮੈਂ ਤੈਨੂੰ ਐ ਕਹਿੰਦੀ ਸੀ, ਹੁਣ ਤੇਰਾ ਘਰ ਬੰਨਤਾ ਮੈਂ, ਹੁਣ ਤੁਸੀਂ ਆਪਦੀ ਕਬੀਲਦਾਰੀ ਨਾ ਆਪ ਸਾਂਭੋ। ਤੈਨੂੰ ਪਤਾ ਫਿਰ ਮੈਨੂੰ ਉੱਥੇ ਘਰੇ ਮਾਰ ਮਾਰ ਕਰਦੀਆਂ ਮੇਰੀਆਂ ਨੂੰਹਾਂ ਭੈੜੀਆਂ, ਕਹਿੰਦੀਆਂ ਤੂੰ ਤਾਂ ਪੇਕਿਆਂ ਦਾ ਖੜੇ ਨਹੀਂ ਛੱਡਦੀ, ਭਤੀਜਾ ਬਾਹਲਾ ਪਿਆਰਾ ਗਾ, ਪੁੱਤ ਕੁਛ ਲੱਗਦੇ ਨਹੀਂ, ਇੱਥੋਂ ਬੋਲਦੀਆਂ ਮੈਨੂੰ।
ਨਾ ਨਾ ਭੂਆ, ਇੱਥੇ ਹੀ ਰਹੇਂਗੀ। ਮੇਰੀ ਗੱਲ ਸੁਣੋ, ਤੇਰਾ ਘਰ ਆ ਇਹ, ਸਾਰਾ ਕੁਝ ਤੇਰਾ ਹੈ।
ਹੋਰ ਭੂਆ ਤੇਰੇ ਨਾਲ ਸਾਡਾ।
ਜੇ ਮਾਂ ਪਿਓ ਬੈਠੇ ਹੁੰਦੇ ਫੇਰ ਤਾਂ ਚੱਲ ਗੱਲ ਹੋਰ ਸੀਗੀ, ਹੁਣ ਇਹ ਇਕੱਲੀ ਕਿਵੇਂ ਰਹੂਗੀ ਇੱਥੇ?
ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਕੱਲੀ ਗਾ ਰਹਿਣ ਨੂੰ ਕੀ ਹੈ, ਜੇ ਭੂਆ ਮਰ ਗਈ ਫਿਰ ਵੀ ਤਾਂ ਕੱਲੀ ਹੀ ਰਹੂ ਇਹ।
ਫੇਰ ਤਾਂ ਭੂਆ ਐ ਨਾ ਜੀ ਲੱਗਣ ਲੱਗ ਜਾਊ, ਤੂੰ ਤਾਂ ਹੁਣੀ ਭੱਜ ਲਈ।
ਕੋਈ ਨਹੀਂ ਪੁੱਤ, ਮੈਂ ਦੋ ਚਾਰ ਦਿਨ ਉੱਥੇ ਲਾਇਆ ਕਰੂੰ, ਦੋ ਚਾਰ ਦਿਨ ਇੱਥੇ ਗੇੜਾ ਮਾਰ ਜਾ ਕਰੂੰ। ਚੱਲ ਇੰਨੀ ਮਾੜਾ ਮੋਟਾ ਕੋਈ ਆਸ ਗੁਆਂਢ ਚ ਆ ਜਾ ਕਰੂਗਾ, ਜੀ ਲੱਗ ਜੂਗਾ।
ਹਜੇ ਹਫਤਾ ਦਸ ਦਿਨ ਲਾ, ਕੋਈ ਨਹੀਂ ਭੂਆ, ਫੇਰ ਵਗ ਜੀ। ਫੇਰ ਵੀ ਜੀ ਇੱਕ ਅੱਧਾ ਦਿਨ ਜਾਏ ਵੀ ਜੀ, ਫੇਰ ਫੇਰ ਇੱਥੇ ਆਉਣਾ ਪਊ ਤੈਨੂੰ।
ਭੂਆ ਨੂੰ ਤਾਂ ਹੁਣ ਐਡਾ ਮਜਬੂਰ ਕਰੇਗਾ, ਐ ਨਹੀਂ ਕਹਿੰਦਾ ਕੋੜੀ।
ਤੇ ਹੁਣ ਜੋ ਤੈਂ ਕੰਮ ਉਹੀ ਗੱਲ, ਤੈਂ ਰਿਸ਼ਤਾ ਪੂਰ ਚੜਾਏਗਾ, ਮੇਰੀ ਗੱਲ ਨਾਲ ਲੋਕ ਤਾਂ ਮਿਹਣੇ ਮਾਰਦੇ ਸੀਗੇ
ਫਿਰ ਮੈਂ ਲੋਕਾਂ ਦੀ ਅੜੀ ਭੰਨੀ ਐ।
ਵੀ ਇਕੱਲੇ ਦਾ ਹੁੰਦਾ ਨਹੀਂ ਵਿਆਹ ਕੋਈ।
ਕਿਉਂ ਨਹੀਂ ਸੁਣਦਾ, ਲੋਕਾਂ ਦੀ ਅੜੀ ਭੰਨੀ ਐ। ਮੈਂ ਤਾਂ ਕਿਹਾ ਮੇਰਾ ਭਤੀਜਾ ਵਿਚਾਰਾ ਕੱਲਾ ਹੈਗਾ, ਬਾਹਰ ਖੁੱਲ ਜੇ ਕਹਿਣਾ ਮੇਰੇ ਭਤੀਜੇ ਦਾ, ਤਾਂ ਹੀ ਇਹ ਅੜੀ ਭੰਨਣ ਦੇ ਨਾਲ ਹੀ ਬਾਹਰ ਖੁੱਲਿਆ ਮੈਂ।
ਲੋਕਾਂ ਦਾ ਤਵੇ ਤੇ ਰੋਟੀ ਪਾਣੋਂ ਹਟ ਗਈ ਹੁਣ ਤਾਂ।
ਫਿਰ ਹਟ ਜਾਣ ਦੇ, ਆਪਾਂ ਕਿਸੇ ਤੋਂ ਕਣਕ ਲੈਣ ਜਾਣਾ।
ਆਹ ਕੌਣ ਤੁਰੇ ਆਉਂਦੇ ਭੂਆ ਜੀ?
ਇਹ ਤਾਂ ਪੁੱਤ ਤੇਰੀ ਚਾਚੀ ਆ, ਮੈਂ ਬੁਲਾਈ ਸੀ ਇਹ।
ਚਾਚੀ ਇਹ ਤਾਂ।
ਅੱਛਾ,
ਹਾਂ, ਤਾਂ ਹੀ ਕਰਕੇ ਆਉਂਦੀ ਆ। ਆ ਗਈ।
ਹੋਰ ਭੈਣੇ ਬੀਬੀ ਨਣਦੇ, ਤੈਂ ਕਿਵੇਂ ਬੁਲਾਇਆ ਮੈਨੂੰ?
ਹਾਂ ਜਾ, ਹੁਣ ਮੈਂ ਤੈਨੂੰ ਬੁਲਾ ਨਹੀਂ ਸਕਦੀ? ਇੱਧਰ ਨੂੰ ਹੋ ਕੁੜੇ,
ਨਾ ਬੁਲਾ ਤਾਂ ਸਕਦੀ ਐ।
ਸਤਿ ਸ਼੍ਰੀ ਅਕਾਲ।
ਥੋੜੀ ਚਾਚੀ ਨੂੰ ਬਾਹਰ ਅੱਗੇ ਕਰਾਂ,
ਸਤਿ ਸ਼੍ਰੀ ਅਕਾਲ ਭਾਈ, ਹੋਰ ਠੀਕ ਐ?
ਇੱਧਰ ਪੈ ਜਾਂਦੇ।
ਉਰੇ ਨੂੰ ਆ, ਇੱਥੇ ਆ ਕੇ ਉਰੇ।
ਇੱਥੇ ਬਹਿ ਜਾ, ਲੈ ਕੇ ਬਹਿ ਜਾ।
ਤੂੰ ਮੇਰੀ ਗੱਲ ਸੁਣ, ਮੈਂ ਤੈਨੂੰ ਹੁਣ ਭਰਜਾਈ ਤਾਂ ਕਹਿੰਦੀ ਨੀ, ਮੇਰੇ ਜਵਾਕਾਂ ਵਰਗੀ ਐ ਤੂੰ, ਛੋਟੀ ਐ।
ਨਹੀਂ ਕੋਈ ਨਾ, ਅੱਜ ਕੱਲ ਤਾਂ ਚੱਲਦਾ ਸਭ ਕੁਛ।
ਕੋਈ ਨੀ, ਨਹੀਂ ਮੈਂ ਤਾਂ ਅਮਨ ਹੀ ਕਹਿ ਦੂੰਗੀ ਤੈਨੂੰ। ਤੇ ਅਮਨ ਐਂ ਦੱਸ ਮੈਨੂੰ, ਘਰੇ ਹੁਣ ਕੰਮ ਧੰਦਾ ਨਿਬੇੜਿਆ ਹੀ ਸਾਰਾ ਤੂੰ?
ਹਾਂ ਦੱਸ ਕਿਵੇਂ ਬੁਲਾਇਆ ਸੀ? ਨਹੀਂ ਮੈਂ ਤਾਂ ਤਿਆਰ ਹੋ ਰਹੀ ਸੀ ਭੈਣੇ, ਆਪਦੇ ਪੇਕਿਆਂ ਨੂੰ ਜਾਂਦੀ ਸੀਗੀ।
ਪੇਕਿਆਂ ਨੂੰ ਜਾਂਦੀ ਸੀ?
ਹੋਰ ਰੱਖੜੀ ਬੰਨ ਕੇ ਆਉਂਦੀ ਸੀ ਭੈਣੇ।
ਤੇ ਅਮਨ ਅੱਜ ਫਿਰ ਮੈਂ ਵੀ ਜਾਣਾ ਸੀ, ਮੈਂ ਤਾਂ ਹੀ ਬੁਲਾਇਆ ਸੀ ਤੈਨੂੰ।
ਅੱਛਾ।
ਮੈਂ ਐਂ ਕਹਿੰਦੀ ਸੀ, ਦੇਖ ਮਸਾਂ ਮਸਾਂ ਤਾਂ ਦੇਖ ਇੱਧਰ ਆਪਣਾ ਬਾਹਰ ਖੁੱਲ੍ਹਾ ਹੈ ਨਾ।
ਨਾ ਭੈਣੇ, ਵਾਲਾ ਹੀ ਵਧੀਆ ਹੋ ਗਿਆ ਇਸ ਤਾਂ, ਦੋਨੇ ਹੱਥ ਜੋੜੇ ਨੇ ਵੀ ਮੁੰਡੇ ਦੀ ਰੋਟੀ ਪੱਕਦੀ ਹੋ ਗਈ।
ਨਾਲੇ ਨਾ ਤੂੰ ਐਂ ਕਰੀ ਹੁਣ ਵੀ ਜੇ ਕਿਤੇ ਕੋਈ ਆਉਣਾ ਜਾਣਾ ਜਾਂ ਕੋਈ ਗਲੀ ਗੁਆਂਢ ਚੋਂ ਆ ਜਾਂਦਾ ਤੇ ਇੱਧਰ ਨਾ ਧਿਆਨ ਰੱਖੀ, ਕੋਈ ਚੀਜ਼ ਵਸਤ ਮੰਗਾਉਣੀ ਹੁੰਦੀ ਹੈ ਕੁੜੀ ਨੇ, ਚੰਗਾ?
ਨਾ ਕੋਈ ਨਾ ਕੋਈ ਨਾ, ਤੂੰ ਬੇਫਿਕਰੀ ਹੋ ਕੇ ਜਾ, ਮੈਂ ਤਾਂ ਆਪ ਹੀ ਬਥੇਰਾ ਇਹਦਾ ਕਰ ਦਿਆ ਕਰੂੰ ਵਿਚਾਰੀ ਦਾ ਕੰਮ ਧੰਦਾ, ਹਜੇ ਨਿਆਣੀ ਐ ਇਹ।
ਨਾਲੇ ਹੁਣ ਨਿਆਣੀ ਐ, ਨਾਲੇ ਹੁਣ ਪਾ ਪੁੱਤ ਹੈ ਤੁਹਾਡੀ ਧੀ ਹੈਗੀ, ਮੈਂ ਤਾਂ ਹੁਣ ਘਰੇ ਵਗ ਜੂ ਆਪਦੇ, ਭੂਆ ਕਿੰਨਾ ਕੁ ਚਿਰ ਬੈਠੀ ਰਹੂਗੀ ਨਾਲੇ।
ਨਾ ਕੋਈ ਨਾ ਕੋਈ ਨਾ ਕੋਈ ਨਾ ਭੈਣੇ, ਤੂੰ ਇਹਦੀ ਰੋਟੀ ਪੱਕਦੀ ਕਰ ਦੇ।
ਭੂਆ ਤੂੰ ਹਜੇ ਹਫ਼ਤਾ ਤਾਂ ਲਾ ਕੇ ਜਾ ਸਾਡੇ ਕੋਲ ਘੱਟੋ ਘੱਟ ਹਜੇ।
ਇਹ ਤਾਂ ਨਹੀਂ ਭੂਆ ਨੂੰ ਜਾਣ ਦਿੰਦਾ ਮੈਨੂੰ ਲੱਗਦਾ।
ਔਰ ਲੋਕਾਂ ਦੇ ਐਵੇਂ ਬਥੇਰੀਆਂ ਭਾਨੀਆਂ ਮਾਰੀਆਂ ਸੀ ਪਹਿਲੇ ਹੀ ਰਿਸ਼ਤਿਆਂ ਨੂੰ।
ਬੇ ਕੋਈ ਨਹੀਂ, ਉਹ ਤਾਂ ਜਿਹੜਾ ਕੁਛ ਹੋ ਗਿਆ ਛੱਡ ਪਰੇ, ਕੋਈ ਗੱਲ ਨਹੀਂ।
ਨਹੀਂ ਭੈਣੇ, ਕੋਈ ਨਹੀਂ ਕਿਸੇ ਦੀਆਂ ਭਾਨੀਆਂ ਮਾਰਦਾ ਹੁੰਦਾ ਗਾ, ਇਹ ਤਾਂ ਰੱਬ ਦੀ ਦੇਣ ਹੈਗੀ।
ਜਦੋਂ ਸੰਯੋਗ ਖੁੱਲ ਜਾਣ ਨਾ ਕੁਛ ਨਹੀਂ ਹੁੰਦਾ, ਜਿੰਨੀ ਮਰਜ਼ੀ ਕੋਈ ਭਾਨੀ ਮਾਰਦੇ, ਚਾਹੇ ਨੰਦਾ ਤੇ ਬੈਠਾ ਹੋਵੇ ਤਾਂ ਵੀ ਨਹੀਂ ਭਾਨੀ ਵੱਜਦੀ।
ਹਾਂ ਕੋਈ ਨਾ ਪੁੱਤ, ਜਦੋਂ ਤੇਰਾ ਜੀ ਕਰਿਆ ਕਰੂ ਹਨਾ, ਮੈਨੂੰ ਬੁਲਾ ਲਿਆ ਕਰੀ,
ਬਾਹ ਤਾਂ ਲਾਉਂਦੇ ਆ ਨਾ, ਦਾਲ ਨਹੀਂ ਗਲੀ ਉਹ ਤਾਂ।
ਕੋਈ ਨਹੀਂ।
ਮੈਂ ਤਾਂ ਉਦੀ ਆ ਜਾ ਕਰੂੰ ਕੰਮ ਛੱਡ ਕੇ। ਸਗੋਂ ਸਾਨੂੰ ਤਾਂ ਵਧੀਆ ਹੋ ਗਿਆ ਭਾਈ, ਘਰ 'ਚ ਰੌਣਕ ਲੱਗ ਗਈ।
ਨਾਲੇ ਆ ਮਨਾਇਆ ਇਹ ਨਿਆਣੀ ਕਿੱਥੇ ਆਊ ਹਜੇ ਨਵੀਂ ਨਵੇਲੀ, ਤੂੰ ਆਪ ਹੀ ਗੇੜਾ ਮਾਰ ਜਿਆ ਕਰੀ।
ਨਾ ਕੰਧ ਤਾਂ ਸੰਨ ਗਈ, ਕੰਧ ਝੜ ਕੇ ਬਾਜ ਮਾਰ ਲਈ ਤਾਂ ਮਾਰ ਲਈ ਇਹਨੇ।
ਤੇ ਊਂ ਵੀ ਤੂੰ ਧਿਆਨ ਰੱਖੀ ਚੰਗਾ।
ਨਾ ਕੋਈ ਨਾ ਕੋਈ ਨਾ, ਤੇ ਚੰਗਾ ਭੈਣੇ, ਮੈਂ ਹੁਣ ਚੱਲਦੀ ਆ।
ਚੱਲ ਚੰਗਾ, ਟਾਈਮ ਨਾਲ ਆ ਜੀ, ਅੱਜ ਮੈਂ ਵੀ ਜਾਣਾਗਾ।
ਹਾਂ ਕੋਈ ਨਾ ਕੋਈ ਨਾ, ਬੇਫਿਕਰੀ ਹੋ ਜਾ।
ਚੱਲ ਫਿਕਰ ਤਾਂ ਮੈਨੂੰ ਕਾਹਦਾ ਤੇਰੇ ਹੁੰਦੇ।
ਲੈ ਰੁੜ ਜਾਣਾ, ਕਹਿੰਦਾ ਕਹਿੰਦਾ ਭਾਨੀ ਮਾਰਦੀਆਂ ਹੁੰਦੀਆਂ ਨੇ, ਐਂ ਭਲਾ ਕੌਣ ਭਾਨੀ ਮਾਰ ਦੂਗਾ? ਕਿਸੇ ਦਾ ਕੀ ਦਿਮਾਗ ਫਿਰਿਆ ਹੋਇਆ ਵੀ ਕੋਈ ਭਾਨੀ ਮਾਰੂਗਾ?
ਬੇ ਲੈ ਪੁੱਤ, ਮੈਂ ਵੀ ਜਾਨੀ ਆ ਫਿਰ ਅੱਜ।
ਫਿਰ ਤਾਂ ਮੈਨੂੰ ਘਰੇ ਰਹਿਣਾ ਪਊਗਾ ਭੂਆ, ਤੂੰ ਤਾਂ ਆ ਚੱਲੀ।
ਲੈ ਚੱਲ, ਲੈ ਕਹਿੰਦਾ ਤੂੰ ਤਾਂ ਚੱਲੀ ਪੁੱਤ, ਮੇਰਾ ਸਰਦਾ ਨਹੀਂ, ਤੈਨੂੰ ਕੀ ਪਤਾ ਹੈ।
ਹੋਰ ਮੈਂ ਤੈਨੂੰ ਐ ਕਹਿਣਾ ਇੱਕ ਦੋ ਦਿਨ ਰਹਿ ਜਾ, ਫਿਰ ਜਾਏ ਵਿੱਚ ਦੀ ਚੱਲ।
ਚੱਲ ਕੋਈ ਨਹੀਂ, ਮੈਂ ਉਹ ਕੱਪੜੇ ਜਿਹੜਾ ਆਪਦਾ ਪਾ ਲਾਂ, ਮੈਂ ਸੋਚਦੀ ਆ ਦਿਮਾਗ ਤੋਂ, ਚੰਗਾ ਠੰਡੇ ਜਿਹੇ ਦਿਮਾਗ ਨਾਲ ਸੋਚਦੀ ਆ।
ਹਾਂ ਘਰੇ ਫੋਨ ਲਾ ਕੇ ਪੁੱਛ ਲਈ ਮਾੜਾ ਜਿਹਾ, ਠੀਕ ਠਾਕ ਹੋਇਆ ਰਹਿ ਜੀ ਫਿਰ ਦੋ ਦਿਨ।
ਕੋਈ ਨਹੀਂ ਮੈਂ ਕੋਈ ਨਹੀਂ, ਮੈਂ ਲਾਉਣੀ ਜਾ ਕੇ ਫੋਨ।
ਕਿਵੇਂ ਤਿਆਰ ਹੋ ਜਾਂਦੀ ਆ?
ਨਾ ਬਸ ਆ ਲੋਟ ਕਰਦੀ ਸੀ ਕਿ ਝੁਮਕਾ ਜਿਹਾ।
ਮਾੜਾ ਬੈਠ, ਤੇਰੇ ਨਾਲ ਗੱਲ ਕਰਨੀ। ਮੈਂ ਕਹਿੰਦਾ ਭੂਆ ਤਾਂ ਕੀ ਵਗ ਹਨਾ,
ਹਾਂ, ਭੂਆ ਤਾਂ ਵਗ ਗਈ।
ਤੇ ਨਾ ਜਿਹੜੇ ਉਹ ਚਾਚੇ ਸੀਗੀ ਉਹਦੇ ਬੜੇ ਮੂੰਹ ਨਾਲ ਲੱਗੀ ਮੈਨੂੰ ਸਾਲ।
ਹੂੰ। ਕਿਉਂ?
ਉਹ ਹੈ ਹੀ ਨਹੀਂ ਕਿਸੇ ਕੰਮ ਦੀ ਤੀਵੀਂ ਉਹ। ਭੂਆ ਤਾਂ ਉਹੀ ਕਹੇਗੀ ਉਹ ਆਪ ਜਾਣ ਦੀ ਮਾਰੀ।
ਨਾ ਭੂਆ ਲੈ ਕੱਲ ਨੂੰ ਕੋਈ ਚੀਜ਼ ਵਸਤ ਦੀ ਲੋੜ ਪੈ ਗਈ ਤਾਂ ਕਰ ਫਿਰ ਮੈਂ ਕੀ ਕਰੂੰਗੀ?
ਕਿਉਂ ਉਹੀ ਹੈ ਪਿੰਡ 'ਚ ਘਰ ਵਰਤਨ ਨੂੰ ਆਪਣੇ?
ਅੱਛਾ।
ਉਹਦਾ ਆਪਦੇ ਤਾਂ ਭਾਈਆਂ ਨਾਲ ਬਣਦੀ ਨੀ ਹੈਗੀ, ਤੇਰੇ ਨਾਲ ਕੀ ਵਰਤੂ ਉਹ?
ਅੱਛਾ। ਨਾਲੇ ਕਹਿੰਦੀ ਸੀ ਰੱਖੜੀ ਬੰਨਣ ਜਾਣਾ।
ਆਹ ਸੁਆਹ ਜਾਣਾ ਬੰਨਣ ਉਹਨੇ ਰੱਖੜੀ, ਉਹਦਾ ਬਾੜਦੇ ਨੇ ਘਰੇ ਨੂੰ।
ਅੱਛਾ। ਠੀਕ ਹੈ।
ਤੇ ਇੱਕ ਜਿਹੜਾ ਕਹਿੰਦੀ ਸੀ ਕੰਧ ਕੁੰਧ ਤੋਂ ਬੋਲ ਮਾਰਦੀ, ਕੰਧ ਕੁੰਧ ਤੇ ਆਪਾਂ ਨਹੀਂ ਚੜਨਾ ਕਿਤੇ, ਤੇ ਲੱਗ ਜਾਣੂ ਬੋਲ ਮਾਰਨ।
ਹੂੰ। ਠੀਕ ਹੈ ਠੀਕ ਹੈ। ਨਾ ਮੈਂ ਕੀ ਕਰਨਾ ਗਾ, ਮੈਂ ਸੋਨੂੰ ਕਹਿ ਦਿਆ ਕਰੂੰਗੀ।
ਆਪਣੇ ਘਰਾਣੇ ਦੀ ਨਾ ਨਾਲੇ ਕੰਧਾਂ ਚੜ੍ਹ ਕੇ ਬੋਲ ਨਹੀਂ ਮਾਰਦੀਆਂ, ਉਹ ਤਾਂ ਕਹਿ ਗਈ ਸੀ ਆਖੇ ਵੀ ਬੋਲ ਮਾਰਦੀ ਕੰਧ ਉੱਤੇ ਚੜ੍ਹ ਕੇ।
ਚਲੋ ਮੈਂ ਕਿਹੜਾ ਅੱਜ ਹੀ ਬੋਲ ਮਾਰਨ ਲੱਗੀ, ਨਾਲੇ ਤੁਸੀਂ ਮੈਨੂੰ ਐਂ ਕਿਉਂ ਬੋਲੀ ਜਾਂਦੇ ਹੋ? ਅੱਜ ਹੀ ਭੂਆ ਗਈ, ਅੱਜ ਹੀ ਲੜਨ ਲੱਗ ਗਈ।
ਉਹ ਮੈਂ ਤੈਨੂੰ ਐਂ ਨਹੀਂ ਕਹਿੰਦਾ, ਜੇ ਮੇਰੇ ਅਸੂਲਾਂ ਦੇ ਹਿਸਾਬ ਨਾਲ ਚੱਲੇਂਗੀ ਨਾ ਤਾਂ ਮੈਂ ਪਿਆਰ ਵੀ ਬਹੁਤ ਕਰਦਾ ਤੇ ਪਰ ਮੇਰਾ ਗੁੱਸਾ ਵੀ ਬਹੁਤ ਭੈੜਾ, ਮੈਂ ਦੱਸਾਂ ਗੱਲ।
ਚਲੋ ਫਿਰ ਮੈਂ ਨਹੀਂ ਬੁਲਾਉਂਦੀ।
ਉਹ ਜਨਾਨੀ ਹੈ ਨਹੀਂ ਕਿਸੇ ਕੰਮ ਦੀ, ਤਾਂ ਕਿਹਾ ਤੈਨੂੰ।
ਚਲ ਮੈਂ ਬੁਲਾਉਂਦੀ ਨਹੀਂ ਫਿਰ ਆਪਾਂ।
ਉਹਨਾਂ ਬਥੇਰਾ ਨੇ ਘਰ ਪੱਟ ਤੇ ਪਿੰਡ 'ਚ, ਜਿਹਦਾ ਜਾਂਦੀ ਆ ਕਲੇਸ਼ ਪਵਾ ਕੇ ਧਰ ਦਿੰਦੀ ਆ ਉਹ।
ਚਲ ਕੋਈ ਨਾ ਫਿਰ।
ਜੂੜਾ ਦੇਖਿਆ ਜੀ ਕਿਵੇਂ ਕਰਿਆ ਸੀ ਉਹਦਾ? ਨਾਲੇ ਸਿੰਪਲ ਗੁੱਤ ਕਰਕੇ ਰੱਖਣੀ ਆ ਘਰੇ।
ਮੈਂ ਤਾਂ ਠੀਕ ਹੈ। ਜਾਂਦੇ ਸੀ ਤੁਸੀਂ ਕਿਤੇ? ਤਿਆਰ ਹੋਈ ਬੈਠੇ ਸੀ।
ਹਾਂ, ਮੈਂ ਮਾਨਸਾ ਜਾ ਕੇ ਆਉਂਦਾ ਸੀਗਾ ਦੋਸਤਾਂ ਨਾਲ, ਕੰਮ ਜਿਹਾ ਸੀਗਾ ਮੈਨੂੰ।
ਅੱਛਾ।
ਤਾਂ ਮੈਂ ਤੈਨੂੰ ਐਂ ਕਹਿੰਦਾ ਸੀਗਾ ਵੀ ਤੈਨੂੰ ਕੋਈ ਕੋਈ ਚੀਜ਼ ਦੀ ਲੋੜ ਹੈਗੀ ਆ ਤਾਂ ਮੈਨੂੰ ਦੱਸ ਦੇ, ਮੈਂ ਲਿਆ ਦੂੰਗਾ।
ਜੀ ਤਾਂ ਚਲੋ ਛੱਡੋ ਪਰਾਂ।
ਛੱਡੋ ਪਰਾਂ ਕੀ, ਦੱਸ ਤਾਂ ਸਹੀ, ਲਿਆ ਕੇ ਦਊਂਗਾ।
ਅੱਛਾ, ਮੈਂ ਕਹਿੰਦੀ ਸੀਗੀ ਉਹ ਨਾ ਆਪਣੇ ਵਿਆਹ ਵੇਲੇ ਮੈਨੂੰ ਨਾ ਮੇਰੀ ਫਰੈਂਡ ਨੇ ਟੌਪ ਤਾਂ ਮੈਨੂੰ ਗਿਫਟ ਕਰਤਾ ਸੀ, ਵੀ ਉਹਦੇ ਨਾਲ ਜੀਨ ਲੈ ਕੇ ਆਉਣੀ ਸੀਗੀ।
ਚੱਲ ਛੱਡ ਖੜਾ ਯਾਰ, ਮੈਂ ਦੋਸਤ ਖੜਾ ਗਾ ਮੇਰਾ ਬਾਹਰ ਗਏ ਤਾਂ ਮੈਂ ਜਾਣਾ ਹੁਣ।
ਠੀਕ ਹੈ।
ਤੇ ਇੱਕ ਐਂ ਕਹਿੰਦਾ ਸੀ ਤੈਨੂੰ ਮੈਂ ਵੀ ਬਾਹਰ ਆ ਕੇ ਰੱਖੀ, ਠੀਕ ਆ?
ਚੰਗਾ ਜਾਂ ਬਾਹਰ ਤਾਂ ਮੈਂ ਲਾ ਲਊ।
ਕਿਤੋਂ ਘਰੇ ਤੁਰੀ ਫਿਰੇ।
ਠੀਕ ਹੈ।
ਲੇਟ ਕਰਾ ਕੇ ਰੱਖਤਾ, ਭਾਲਦੀ ਆ ਜੀਨ ਲੈ। ਇਹਨੂੰ ਐ ਪਤਾ ਨਹੀਂ ਪਿੰਡਾਂ 'ਚ ਕਿਹੋ ਜਿਹਾ ਰਿਵਾਜ ਆ ਗਿਆ ਵੀ ਇੱਥੇ ਵੀ ਇੱਥੇ ਦੱਸ ਤੂੰ ਚੰਡੀਗੜ੍ਹ ਵਿਆਹੀ ਆ।
ਲੈ ਹੋ ਜਾ, ਚਲੋ ਹੁਣ ਛੱਡਿਓ ਸਾਨੂੰ।
ਛੱਡ ਕੇ ਉਹਨੂੰ ਜਹਾਜ਼ ਤੇ ਜਾਣਾ ਤੁਸੀਂ?
ਉਹ
ਤੁਸੀਂ ਮੁੜ ਆਏ ਹੋ, ਹੁਣ ਜਾਣਾ ਨਹੀਂ? ਰੱਖੜੀ ਬੰਨਣ ਜਾਣਾਗਾ।
ਰੱਖੜੀ ਬੰਨਣ ਜਾਣਾਗਾ, ਜਾਇਆ ਫਿਰ। ਮੈਂ ਤੈਨੂੰ ਰੋਕਿਆਗਾ, ਮੈਂ ਮੈਂ ਕਿਹਾ ਦੇਖਾਂਗੇ ਤੈਨੂੰ ਦੇਣਗੇ ਗਿਫਟ ਉਹ।
ਉਹ ਉਹ ਡੈਡੀ, ਤੂੰ ਕਿਹੜਾ ਅੱਗੇ ਮੰਮੀ ਨਾਲ ਤੁ- ਤੁਰਦਾ ਤੇ ਤੂੰ ਲੰਡੂ ਜਿਹਾ ਤਾਂ ਹੈਗਾਗਾ। ਕਾਕਾ ਇਹਦਾ ਤੁਰ ਪਿਆ ਕਰ।
ਲ- ਲੰਡੂ ਜਿਹਾ ਤਾਂ ਹੈਗਾ ਗਾ, ਸਾਹ ਬੋਲਦਾ ਦੇਖ ਕੇ ਮੈਂ ਸਿੰਗਲ ਪਸਲੀ ਜੀ।
ਤੇ ਤ- ਫਿਰ ਫੇਰ ਇਹ ਤੈਨੂੰ ਕਹਿੰਦਾ।
ਤੇ ਬੋਲਣਾ ਹੀ ਆਉਣਾ ਤੇ ਜਵਾਕ ਨੇ ਜਦੋਂ ਨਾਲ ਨਹੀਂ ਤੁਰਨਾ ਹੈਗਾਗਾ।
ਵਗ ਜਾਓ, ਵਗ ਜਾਓ ਤੁਸੀਂ, ਮੈਥੋਂ ਨਹੀਂ ਜਾਇਆ ਜਾਂਦਾ, ਗਰਮੀ ਵਾਲੀ ਆ।
ਲੈ ਫਿਰ ਚੰਗਾ, ਪੈਸੇ ਦੇ ਸਾਨੂੰ।
ਉਹ ਲੈ ਪੈਸੇ ਦੇ।
ਪੈਸੇ ਤਾਂ ਲੈ ਜਾਓ, ਪੈਸਿਆਂ ਤੋਂ ਮੈਂ ਕਦੋਂ ਕਿਹਾ ਤੈਨੂੰ ਨਾ ਲਿਆ ਤੂੰ।
ਉਹ ਡੈਡੀ, ਇੰਨਾ ਕੰਜੂਸ ਕਾ ਤੂੰ ਸਾਰੇ ਫੜਾਣਾ।
ਹਜ਼ਾਰ ਨਾਲ ਕੀ ਹੋ ਸਾਨੂੰ?
ਇਹੋ ਜਿਹਾ ਕੀ ਲੈ ਕੇ ਜਾਏਂਗੇ ਉੱਥੇ ਤੂੰ?
ਕਿਉਂ ਲੈ ਲੋੜ ਹੀ ਲੋੜ ਆ ਪੈਸਿਆਂ ਦੀ।
ਆਹ ਲੈ ਬਾਬਾ, ਤਾਂ ਮੇਰੇ ਕੋਲੇ ਵੀ ਚਾਹੀਦੇ ਜੇਬ 'ਚ ਪੈਸੇ ਹੁਣ। ਘਰੇ ਕੰਜਰ ਤੇ ਮੈਂ ਉੱਥੇ ਮੇਰੇ ਸਾਲੇ ਦਾ ਕੋਈ ਹੋਰ ਖਜ਼ਾਨਾ ਪਿਆਗਾ ਵੀ ਉੱਥੋਂ ਹੋਰ ਲੈ ਲਈ।
ਤੂੰ ਉੱਥੋਂ ਹੋਰ ਲੈ ਲਈ।
ਜੇਬ ਤਾਂ ਖਾਲੀ ਕਰ ਦਿੰਦੀ ਹੈ ਮੇਰੀ ਤੂੰ। ਜਾ ਵੜੂ ਆਪਦਾ।
ਚੱਲ ਆ ਜਾ ਪੁੱਤ ਓਏ। ਇਹ ਤਾਂ ਐਂ ਕਰੂਗਾ, ਇਹਦਾ ਤਾਂ ਇਹੀ ਰੰਡੀ ਰੋਣਾ ਰਹਿੰਦਾ ਹੁੰਦਾ।
ਚੱਲ ਯਾਰ ਮੰਮੀ।
ਇਹ ਕਦੇ ਆਪਣੇ ਨਾਲ ਤੁਰਿਆਗਾ ਜਿਹੜਾ ਅੱਜ ਤੁਰ ਪੂਗਾ ਇਹ?
ਹੋਰ ਕੀ।
ਹੋਰਾਂ ਨਾਲ ਤਾਂ ਬਥੇਰਾ ਵਗ ਜੂਗਾ, ਜੇ ਕੋਈ ਦੋਸਤ ਮਿੱਤਰ ਕਹਿ ਦੂਗਾ ਨਾ ਵੀ ਆ ਜਾ ਉੱਥੇ ਚੱਲੀਏ, ਉੱਥੇ ਤਾਂ ਬਥੇਰਾ ਵਗ ਜੂ ਇਹ।
ਉਹ ਤੂੰ ਬੰਨਿਆ ਰੱਖੜਾ ਜਿਹੜਾ ਬੰਨ ਕੇ ਆਉਣਾ, ਉਹਨਾਂ ਰੱਖ ਲੱਤਾਂ ਖਾਲੀ ਹੋਰ ਹੀ ਬੋਲੀ ਜਾਂਦੀ ਐ।
ਚੱਲ ਆ ਜਾ ਪੁੱਤ, ਚੱਲੀਏ।
ਚੱਲ ਯਾਰ ਮੰਮੀ। ਮੰਮੀ ਯਾਰ, ਤੇਥੋਂ ਵੀ ਚਾਹੀਦਾ ਪਾਪਾ ਹੀ ਲੱਭਿਆ ਗਿਆ ਯਾਰ।
ਬੇ ਤੇਰੇ ਨਾਨੇ ਦਾ ਸਹੇੜਿਆ ਹੋਇਆਗਾ।
ਕਾ ਕਿੱਥੋਂ ਹੋਇਆ ਹੋਇਆ ਆਪਣਾ ਬੜਾ ਜਮਾ ਚੰਗਾ ਨਹੀਂ।
ਇਹ ਤਾਂ ਇਹੋ ਜਿਹਾ ਹੀ ਆ ਕੰਜਰ।
ਭੂਆ ਜੀ, ਭੂਆ,
ਕੌਣ ਹੈ ਜੀ?
ਭਾਬੀ,
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਭਾਬੀ?
ਹਾਂ, ਭੂਆ ਤਾਂ ਹੈ ਨਹੀਂ ਗੇ।
ਭੂਆ ਕਿੱਥੇ ਗਏ ਨੇ?
ਆ ਜਾਓ ਤੁਸੀਂ ਅੰਦਰ ਹੀ ਆ ਜਾਓ। ਭੂਆ ਤਾਂ ਹੈ ਨਹੀਂ ਜੀ ਘਰੇ, ਅੱਜ ਹੀ ਗਏ ਨੇ ਉਹ ਘਰੇ ਆਪਦੇ।
ਅੱਛਾ, ਬਾਹਰ ਗਏ ਭਾਬੀ ਕਿਤੇ?
ਨਾ, ਆਪਦੇ ਘਰੇ ਗਏ ਨੇ ਜੀ।
ਅੱਛਾ ਅੱਛਾ ਜੀ।
ਪਾਣੀ ਲਿਆਵਾਂ ਮੈਂ?
ਨਾ ਭਾਬੀ, ਪਾਣੀ ਤਾਂ ਨਹੀਂ ਪੀਣਾ।
ਅੱਛਾ।
ਮੈਂ ਤਾਂ ਭਾਬੀ ਤੁਹਾਨੂੰ ਐਂ ਦੱਸਣ ਆਈ ਸੀਗੀ ਵੀ ਕੱਲ ਨੂੰ ਨਾ ਆਪਣੇ Tiyaan ਨੇ, ਤੇਰਾ ਤੂੰ ਤਿਆਰ ਹੋ ਕੇ ਰਹੀ, ਮੈਂ ਤਾਂ ਲੈਣ ਆਉਂਗੀ।
ਅੱਛਾ, ਮੈਂ ਵੀ ਆਉਂਗੀ ਨਾਲ।
ਹੋਰ ਭਾਬੀ, ਮੈਂ ਤਾਂ ਤਾਂ ਹੀ ਕਹਿਣ ਆਈ ਆ।
ਚਲੋ ਵਧੀਆ, ਤੁਸੀਂ ਮੈਨੂੰ ਕਹਿਣ ਆ ਗਏ, ਲੈਣ ਵੀ ਆ ਜਾਇਓ ਚੰਗਾ ਮੈਨੂੰ।
ਹਾਂ ਭਾਬੀ, ਤੂੰ ਤਿਆਰ ਹੋ ਕੇ ਰਹੀ।
ਠੀਕ ਹੈ ਠੀਕ ਹੈ। ਮੈਂ ਉਹ ਮਾਨਸਾ ਵਗ ਗਏ, ਕੋਈ ਕੰਮ ਗਏ ਹੋਏ ਨੇ, ਕੋਈ ਨਾ ਮੈਂ ਉਹਨਾਂ ਨੂੰ ਪੁੱਛ ਲੂੰਗੀ।
ਤੇ ਭਾਬੀ ਵੀਰਾ? ਅੱਛਾ। ਨਾ ਭਾਬੀ, ਪੁੱਛ ਲਿਓ ਤੁਸੀਂ।
ਹਾਂ ਹਾਂ।
ਹਾਂ, ਤੇ ਮੈਂ ਲੈਣ ਆਉਂਗੀ ਭਾਬੀ ਜ਼ਰੂਰ ਤੁਹਾਨੂੰ।
ਠੀਕ ਹੈ ਠੀਕ ਹੈ। ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ?
ਨਾ ਭਾਬੀ, ਚਾਹ ਨਹੀਂ ਪੀਣੀਗੀ।
ਅੱਛਾ।
ਮੈਨੂੰ ਤਾਂ ਐਵੇਂ ਸੀ, ਮੈਂ ਲੈ ਮੈਂ ਭਾਬੀ ਨੂੰ ਦੱਸ ਕੇ ਆਵਾਂ।
ਚਲੋ ਵਧੀਆ ਦੱਸਤਾ, ਮੈਨੂੰ ਤਾਂ ਬਾਹਲਾ ਚਾਅ ਹੈ Tiyaan ਤੇ ਜਾਣ ਦਾ।
ਹੋਰ ਮਾਂ, ਮੇਰੀ ਭਾਬੀ ਦੀਆਂ ਪਹਿਲੀਆਂ Tiyaan ਨੇ।
ਹਾਂ ਹਾਂ, ਵਧੀਆ ਕੀਤਾ, ਸਾਡੇ ਉਧਰ ਪਿੰਡ ਘੱਟ ਭਰਦਿਆਂ ਨੇ ਨਾ।
ਹੋਰ ਚੱਲ ਇੱਥੇ ਭਾਬੀ ਤੂੰ ਕੱਲ੍ਹ ਨੂੰ ਚੱਲ ਪਈ, ਤੈਨੂੰ ਫਿਰ ਇੱਥੇ ਵਾਲੀ Tiyaan ਦਿਖਾਵਾਂਗੇ।
ਚੰਗਾ ਚੰਗਾ। ਠੀਕ ਹੈ, ਆਜੋ ਬਹਿ ਜਾਂਦੇ ਅੰਦਰ।
ਬਸ ਭਾਬੀ, ਮੈਂ ਤਾਂ ਇੰਨਾ ਹੀ ਕਹਿਣ ਆਈ ਸੀ।
ਅੱਛਾ।
ਹੋਰ ਕੱਲ੍ਹ ਨੂੰ ਲੈਣ ਆਉਂਗੀ ਭਾਬੀ ਮੈਂ ਤੁਹਾਨੂੰ।
ਠੀਕ ਹੈ।
ਤਿਆਰ ਹੋ ਕੇ ਰਹੋ।
ਕੋਈ ਨਾ ਕੋਈ ਨਾ।
ਚੱਲ ਠੀਕ ਆ ਭਾਬੀ।
ਠੀਕ ਹੈ।
ਹੈਲੋ।
ਹੈਲੋ। ਹਾਂ ਪੁੱਤ, ਗੁਰਪ੍ਰੀਤ ਕਿਵੇਂ ਐ?
ਠੀਕ ਹੈ ਭੂਆ, ਵਧੀਆ, ਤੂੰ ਦੱਸ।
ਦੇਖ ਲੈ ਤੂੰ ਭੂਆ ਨੂੰ ਯਾਦ ਯੂਦ ਨਹੀਂ ਕਰਦੇ ਗਿਆ, ਮੈਨੂੰ ਨੰਬਰ ਨਹੀਂ ਸੁਣਾਉਣਾ ਆਉਂਦਾ, ਹੁਣ ਲਵਾਇਆ ਕਿਸੇ ਮੁੰਡੇ ਤੋਂ ਮੈਂ ਤਾਂ।
ਨਾ ਨਾ, ਲਾਉਣਾ ਸੀਗਾ, ਕੰਮਾਂ ਕਾਰਾਂ 'ਚ ਪਤਾ ਹੀ ਨਹੀਂ ਲੱਗਿਆ ਹੈਗਾ।
ਚੱਲ ਕੋਈ ਨੀ ਪੁੱਤ, ਹੋਰ ਠੀਕ ਠਾਕ ਘਰੇ ਸਾਰੇ?
ਹਾਂ ਠੀਕ ਹੈ, ਵਧੀਆ ਭੂਆ। ਹੋਰ?
ਤੇ ਐਂ ਕਰ ਪੁੱਤ, ਤੂੰ ਮੀਤ ਨਾਲ ਗੱਲ ਕਰਾ ਮੇਰੀ।
ਹਾਂ ਮੈਂ ਦੇਖਦਾ, ਬਾਹਰ ਕੰਮ ਕਰੀ ਜਾਂਦੇ ਹੋ, ਚੱਲ ਮੈਂ ਕਰਾਉਣਾ ਗੱਲ। ਚੱਲ ਆ ਆ ਗਈ ਲੈ।
ਹਾਂ ਕਰਾ।
ਕੌਣ?
ਭੂਆ ਆ ਗਈ, ਲੈ ਗੱਲ ਕਰ।
ਅੱਛਾ, ਭੂਆ। ਹੈਲੋ।
ਹਾਂ ਹਾਂ ਪੁੱਤ, ਕਿਵੇਂ ਐ?
ਹਾਂ ਭੂਆ ਜੀ, ਠੀਕ ਆ, ਵਧੀਆ, ਤੁਸੀਂ ਦੱਸੋ ਕਿਵੇਂ ਹੋ, ਠੀਕ ਹੋ?
ਹਾਂ ਪੁੱਤ, ਜੇ ਤੁਸੀਂ ਠੀਕ ਹੋ ਤਾਂ ਮੈਂ ਵੀ ਠੀਕ ਹਾਂ। ਤੇ ਹੋਰ ਕੀ ਬਣਾਈ ਜਾਂਦੀ ਸੀ?
ਅੱਛਾ। ਤੇ ਕੁਛ ਨਹੀਂ, ਬਸ ਤਿਆਰ ਹੋਈ ਜਾਂਦੀ ਸੀਗੀ।
ਤਿਆਰ ਹੋਈ ਜਾਂਦੀ ਸੀ?
ਹਾਂ, ਉਹ ਨਾ ਅੱਜ Tiyaan ਸੀਗੀਆਂ ਆਪਣੇ ਪਿੰਡ 'ਚ, ਮੈਂ ਕਹਿੰਦੀ ਸੀ ਤੁਸੀਂ ਆ ਜਾਂਦੇ, ਮੈਂ ਇਕੱਲੀ ਜੀ ਰਹਿ ਜੂੰਗੀ।
ਚੱਲ ਊਂ ਤਾਂ ਪੁੱਤ ਦੇਖ ਮੇਰਾ ਸਰਦਾ ਨੀ ਸੀ, ਕੋਈ ਨੀ ਆ ਜਾਈਂ ਪੁੱਤ, ਪਹਿਲੀਆਂ ਪਈਆਂ ਤੇਰੀਆਂ, ਤੇਰੀ ਕਿਹੜਾ ਨਾਲ ਸੱਸ ਬੈਠੀ ਹੈ ਵੀ ਉਹ ਵਗ ਤੇਰੇ ਨਾਲ ਹਨਾ।
ਹਾਂ, ਤਾਂ ਹੀ ਉਹ ਕਹਿੰਦੀ ਸੀ ਭੂਆ ਜੀ ਤੁਸੀਂ ਆ ਜਾਂਦੇ।
ਹਾਂ ਹਾਂ ਆਊਂਗੀ ਪੁੱਤ, ਮੈਂ ਆਊਂਗੀ, ਕੋਈ ਟੈਨਸ਼ਨ ਨਾ ਲੈ। ਤੇ ਆ ਬਸ ਮੈਂ ਘਰੋਂ ਤੁਰਦੀ ਹਾਂ ਤਿਆਰ ਹੋ ਕੇ।
ਹਾਂ। ਹਾਂ, ਘੰਟੇ ਕੁ ਤੱਕ ਆ ਜਾਓਗੇ ਤੁਸੀਂ?
ਹਾਂ, ਘੰਟੇ ਤੱਕ ਪਹੁੰਚਦੀ ਪੁੱਤ ਮੈਂ ਤੇਰੇ ਕੋਲੇ।
ਠੀਕ ਹੈ ਠੀਕ ਹੈ।
ਚੱਲ ਚੰਗਾ ਪੁੱਤ, ਮੈਂ ਹੁੰਦੀ ਹਾਂ ਤਿਆਰ ਫਿਰ, ਚੰਗਾ।
ਠੀਕ ਹੈ ਠੀਕ ਹੈ।
ਤੇ ਨਾਲੇ ਮੈਂ ਤੈਨੂੰ ਐਂ ਕਹਿੰਦੀ ਸੀ ਪੁੱਤ, ਤੇਰੀ ਚਾਚੀ ਨੂੰ ਲੈ ਜਾਂਦੀ ਤੂੰ।
ਹਾਂ।
ਚਾਚੀ ਤੁਸੀਂ ਆ ਜਿਓ ਬਸ, ਮੈਂ ਇੰਨਾ ਜਾਣਦੀ ਨਹੀਂ ਉਹਨਾਂ ਨੂੰ।
ਅੱਛਾ, ਹਾਂ ਸੀ ਪੁੱਤ, ਫਿਰ ਜੇ ਹੁਣ ਕੋਈ ਆਂ ਜਾਣ ਪਛਾਣ ਕਰੇਗੀ ਫੇਰ ਜਾਣ ਪਛਾਣ ਹੋਊਗੀ।
ਨਾ ਤੁਸੀਂ ਇੱਕ ਵਾਰੀ ਆ ਜਿਓ, ਪਹਿਲੀਆਂ Tiyaan ਨੇ ਮੇਰੀਆਂ।
ਚੱਲ ਚੰਗਾ ਹੁੰਦੀ ਪੁੱਤ ਫਿਰ ਮੈਂ ਠੀਕ।
ਠੀਕ ਹੈ ਠੀਕ ਹੈ ਠੀਕ ਹੈ ਜੀ, ਆ ਜਾਓ।
ਲੈ ਹੋ ਗਈ ਗੱਲ?
ਹਾਂ ਹਾਂ ਹੋ ਗਈ ਸੀ। ਆ ਲਓ।
ਲੈ ਫੜਾ ਫੋਨ ਯਾਰ, ਲੇਟ ਕਰਾਤੇ।
ਕਿੱਥੇ, ਮੇਰੀ ਗੱਲ ਤਾਂ ਸੁਣ ਜੋ।
ਮੈਂ ਫੇਰ ਆਉਣਾ।
ਲੈ ਗੱਲ ਵੀ ਨਹੀਂ ਸੁਣ ਕੇ ਗਏ ਪੂਰੀ ਵੀ, ਬੰਦਾ ਗੱਲ ਤਾਂ ਸੁਣ ਜੇ। ਮੈਂ Tiyaan ਤੇ ਜਾਣਾ ਸੀਗਾ।
ਚਾਚੀ, ਚਾਚੀ, ਸਤਿ ਸ੍ਰੀ ਅਕਾਲ ਚਾਚੀ।
ਆ ਜਾ ਆ ਜਾ। ਸਤਿ ਸ਼੍ਰੀ ਅਕਾਲ। ਮੈਂ ਕਾਦੀ ਤਿਆਰ ਹੋਈ ਬੈਠੀ ਹੈਗੀ।
ਬਸ ਚਾਚੀ ਘਰੇ ਟਾਈਮ ਲੱਗ ਗਿਆ।
ਮੁੰਡਾ ਵੀ ਮੇਰੇ ਤਾਂ ਕਦਾ ਕਹੀ ਜਾਂਦਾਗਾ ਚੱਲੀਏ ਨੀ ਮਾਂ, ਕਹਿੰਦਾ ਚੱਲੀਏ।
ਹੋਰ ਚਾਚੀ ਉੱਥੇ ਤਾਂ ਸਾਰੀਆਂ ਆ ਗਈਆਂ ਨੇ।
ਪਾਣੀ ਪੂਣੀ ਦੇਵਾਂ?
ਨਾ ਬਸ ਪਾਣੀ ਤਾਂ ਰਹਿਣ ਦਿਓ ਜੀ, ਭਾਬੀ ਨੂੰ ਹੀ ਬੁਲਾ ਕੇ ਲਿਆਉਣਾ ਫਿਰ।
ਹਾਂ, ਉਹਨੂੰ ਵੀ ਬੁਲਾ ਕੇ ਲਿਆਉਣਾ। ਚੱਲ ਫਿਰ ਚੱਲੀਏ।
ਹੋਰ ਉਹਨੂੰ ਮੈਂ ਕਹਿ ਕੇ ਆਈ ਸੀ, ਮੈਂ ਤਿਆਰ ਹੋ ਕੇ ਰਹੀ।
ਆ ਜਾ ਓਏ, ਆ ਜਾ। ਨਹੀਂ, ਫੁਲਕਾਰੀ ਤਾਂ ਰਹਿ ਗਈ
ਚਾਚੀ ਹਾਂ ਫੁਲਕਾਰੀ ਤੇ ਚੱਕ ਲਾ।
ਤੇ ਆਉਂਦੇ ਆਉਂਦੇ ਹੋਏ ਚੱਕ ਲਾਂਗੇ, ਉਹਨੂੰ ਬੁਲਾ ਲਈਏ ਚੱਲ।
ਚੱਲ ਆਉਂਦੇ ਹੋਏ ਚੱਕ ਲਾਂਗੇ। ਹੋਰ ਭਾਬੀ ਨੂੰ ਬੁਲਾ ਲਈਏ ਪਹਿਲਾਂ।
ਉਹ ਹੁਣ ਤੁਸੀਂ ਕਿੱਧਰ ਮੂੰਹ ਚੱਕਿਆ?
Tiyaan ਤੇ ਜਾਂਦੇ ਸੀ ਇਸ ਤਾਂ।
ਉਹ Tiyaan ਤੇ Tiyaan ਕੁੜੀਆਂ ਕੱਤਰੀਆਂ ਤਿਆਰ ਹੁੰਦਾ, ਬੁੱਢੀ ਘੋੜੀ ਲਾਲ ਲਗਾਮ।
ਕਿਉਂ, ਅਸੀਂ ਕੀ ਕੁੜੀਆਂ ਨਹੀਂ ਹੈਗੀਆਂ?
ਉਹ ਮੰਮੀ ਯਾਰ, ਤੈਨੂੰ ਪਤਾ ਸੀਗਾ ਆਪਣੇ ਹਾਲ ਦਾ ਤਾਂ ਤਾਂ ਨਾ ਪਾਣੀ ਹੁੰਦਾ। ਚੱਲ ਆਪਾਂ ਚੱਲੀਏ।
ਉਹ ਉਹ ਤੂੰ ਵੀ ਆਪਦੀ ਮਾਂ ਵਰਗਾ ਹੋਈ ਜਾਂਦਾ, ਉਹ ਖੁਰਚੜਿਆ ਜਿਹਾ।
ਓਏ ਇਹ ਤਾਂ ਇਹੋ ਜਿਹਾ ਹੀ ਹੈਗਾ, ਇਹ ਤਾਂ ਕਾਸੇ ਜੋਗਾ ਨਹੀਂ। ਹੋ ਗਈ ਜਦੋਂ ਜਵਾਕ ਨੂੰ ਕਿਸੇ ਪਾਸੇ ਲੈ ਕੇ ਨਹੀਂ ਜਾਣਾਗਾ, ਹਰੇਕ ਪਾਸੇ ਨੰਨਾ ਮਾਰਦਾ ਹੁੰਨਾਗਾ।
ਚੱਲ ਚੰਗਾ ਜਾ, ਜਾਇਆ ਜਾਇਆ Tiyaan ਤੇ, ਤੇਰੇ ਬਿਨਾਂ ਤਾਂ Tiyaan ਸੁੰਨੀਆਂ ਪਈਆਂ ਨੇ।
ਘਰੇ ਬੈਠਾ ਰਹੀਂ, ਕਿਤੇ ਬਾਹਰ ਨਿਕਲ ਜਾ।
ਆਹੋ ਬੈਠਾ ਰਹੀ, ਮੈਂ ਤਾਂ ਘਰੇ ਹੀ ਰਹੂੰਗਾ, ਸੋਡੀਆਂ Tiyaan ਨਾ ਰਹਿ ਜਾਣ।
ਆ ਚਾਚੀ, ਉਹ ਤਾਂ ਮੈਂ ਭਾਬੀ ਨੂੰ ਕਹਿ ਕੇ ਗਈ ਸੀ, ਤਿਆਰ ਹੋ ਕੇ ਬੈਠੀ ਹੋਣੀ ਉਹ ਤਾਂ।
ਨਹੀਂ ਚੱਲ ਵਧੀਆ, ਆਪਾਂ ਇਕੱਠੀਆਂ ਹੋ ਕੇ ਵਗ ਜਾਂਗੇ ਸਾਰੀਆਂ ਜਣੀਆਂ।
ਹੋਰ ਮੈਨੂੰ ਤਾਂ ਚਾਚੀ ਬਾਹਲਾ ਚਾਅ ਗਿਆ Tiyaan ਦਾ। ਮੈਂ ਤਾਂ ਭਾਬੀ ਨੂੰ ਕਹਿ ਕੇ ਗਈ, ਮੈਂ ਤੈਨੂੰ ਨਾਲ ਲੈ ਕੇ ਜਾਊਂਗੀ।
ਹੋਰ ਹੁੰਦਾ ਹੀ ਆ, ਮਸਾ ਮਸਾ ਤਿਉਹਾਰ ਆਉਂਦਾ ਗਾ। ਹਾਂ, ਕਿੱਥੇ ਹੈਗੀ? ਆਵਾਜ਼ ਤਾਂ ਮਾਰ ਲੈਣ।
ਭਾਬੀ
ਸਤਿ ਸ਼੍ਰੀ ਅਕਾਲ ਚਾਚੀ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਆ ਭਾਈ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ।
ਸਤਿ ਸ੍ਰੀ ਅਕਾਲ।
ਹੋਰ ਮੈਂ ਤਾਂ ਤਿਆਰ ਹੋਈ ਬੈਠੀ ਆ।
ਚੱਲ ਵਧੀਆ ਹੋ ਗਿਆ, ਬਹਾਨੇ ਨਾਲ ਸਾਰੇ ਇਕੱਠੇ ਹੋ ਕੇ
ਹਾਂ ਬਹਿ ਜਾਓ।
ਸਤਿ ਸ਼੍ਰੀ ਅਕਾਲ ਜੀ।
ਵਗ ਜਾਂਗੇ।
ਹਾਂ ਸਤਿ ਸ਼੍ਰੀ ਅਕਾਲ, ਬੈਠੋ।
ਬਹਿ ਜਾ ਬਹਿ ਜਾ ਪੁੱਤ, ਇੱਥੇ ਬਹਿ ਜਾ।
ਹੂੰ ਹੋਰ ਮੈਂ ਤਾਂ ਭੂਆ ਨੂੰ ਵੀ ਸੱਦ ਲਿਆ।
ਲੈ
ਲੈ
ਹੋਰ
ਤੂੰ ਭੂਆ ਦੀ ਕਿਉਂ ਆਪਦੀ ਦੀ ਪਕਾਈ ਕਰਾਈ ਜਦ ਮੈਂ ਹੈਗੀ ਸੀ ਨਾਲ, ਇਹ ਹੈਗੀ ਸੀਗੀ?
ਹੋਰ ਭਾਬੀ ਅਸੀਂ ਜਾਣਾ ਤਾਂ ਹੈਗੀ ਸੀਗਾ।
ਮੈਨੂੰ ਐ ਹੋ ਗਿਆ ਵੀ ਮੈਂ ਤੁਹਾਨੂੰ ਇੰਨਾ ਜਾਣਦੀ ਜੀ ਨਹੀਂ, ਫਿਰ ਮੈਂ ਤਾਂ ਕਰਕੇ ਸੱਦ ਲਈ।
ਜਾਣ ਪਹਿਚਾਣ ਫੇਰ ਹੀ ਹੁੰਦੀ ਹੁੰਦੀ ਆ ਜੇ ਆਵਾਂ ਜਾਵਾਂਗੇ ਕਿਸੇ ਦੇ।
ਹੋਰ ਮੈਂ ਗੁਰਪ੍ਰੀਤ ਨੂੰ ਦੱਸਦੀ ਸੀ, ਉਹ ਕਾਲੀ ਕਾਲੀ ਚ ਪਤਾ ਨਹੀਂ ਕਿਹਦੇ ਨਾਲ ਉੱਡ ਗਏ।
ਲੈ ਗੁਰਪ੍ਰੀਤ ਨੂੰ ਕੀ ਦੱਸਣਾ ਸੀਗਾ ਤੈਂ?
ਲੈ ਭਾਬੀ ਵੀਰੇ ਨੂੰ ਕੀ ਪਤਾ ਨਹੀਂ ਹੈਗਾ ਵੀ ਪਿੰਡ 'ਚ Tiyaan ਲੱਗਦੀਆਂ ਨੇਗੀਆਂ।
ਮੈਂ ਕਿਹਾ ਚਲ ਇੱਕ ਵਾਰੀ ਦੱਸ ਜੂੰਗੀ, ਤਾਂ ਭੂਆ ਨੂੰ ਸੱਦਿਆ ਸੀਗਾ। ਵੈਸੇ ਭੂਆ ਵੀ ਆਉਂਦੀ ਹੋਣੀ ਹੈਗੀ। ਚਲੋ ਬੈਠੋ, ਮੈਂ ਚਾਹ ਪਾਣੀ ਬਣਾ ਕੇ ਲੈਣੀ। ਅੰਦਰ ਬੈਠਣਾ, ਅੰਦਰ ਬਹਿ ਜਾਓ।
ਨਾ ਭਾਬੀ ਚਾਹ ਪਾਣੀ ਤਾਂ ਰਹਿਣ ਦੇ।
ਨਾ ਤੂੰ ਬੈਠ, ਮੈਂ ਬੈਠਾ, ਇਹਨੇ ਭੂਆ ਆਉਂਦੀ ਹੋਣੀ ਹੈ, ਬਹਿ ਜਾਓ ਇੱਥੇ।
ਨਹੀਂ ਫਿਰ ਲੇਟ ਵਾਲੀਆਂ ਹੋ ਜਾਣਗੀਆਂ।
ਫਿਰ ਮੈਂ ਭੂਆ ਨੂੰ ਉਡੀਕ ਕੇ ਜਾਊਂਗੀ।
ਕੀ ਪਤਾ ਹੁਣ ਤੇਰੀ ਭੂਆ ਦਾ ਕਿੰਨਾ ਕੁ ਟਾਈਮ ਲੱਗ ਜੇ, ਹਨਾ?
ਚਲੋ ਮੈਂ ਫੋਨ ਕਰਕੇ ਪੁੱਛਦੀ ਹਾਂ ਕਿੱਥੇ ਕੁ ਆ ਗਈ।
ਹਾਂ ਹਾਂ, ਇਹ ਕਰ ਲਾ।
ਉਹ ਤਾਂ ਕੀ ਲੱਗਦਾ, ਮਾਨਸ ਤਾਂ ਮਿੰਟ ਚ ਆ ਗਈ। ਮਸਾਂ ਤਾਂ ਮੇਰੇ ਭਾਈ ਦਾ ਬਾਰ ਖੁੱਲਿਆ, ਮਸਾਂ ਦੇਲੀ ਵੱਢੀ ਐ। ਜੇ ਮੇਰਾ ਭਤੀਜਾ ਵਿਆਹ ਹੈ, ਐਂ ਕਿਵੇਂ ਜਵਾਬ ਦੇ ਦਿਆਂ ਮੇਰੇ ਭਤੀਜ ਨੂੰ ਉਹਨੂੰ ਮੈਂ? ਨਾ ਭੈਣੇ, ਮੈਂ ਤਾਂ ਭੱਜੀ ਹੀ ਬੋਲੀ ਜਾਣ ਦੇ, ਜਵਾਕ ਜੇ ਬੋਲੀ ਜਾਂਦੇ ਆ ਜੇ ਆਪੀ ਬੋਲ ਕੇ ਬਹਿ ਜਾਣਗੇ। ਉਹ ਮਸਾਂ ਕਰ ਲਿਆ ਕਿੰਨਾ ਦਾ ਬਹਿਰ। ਗੁਰਪ੍ਰੀਤ ਬੇ ਗੁਰਪ੍ਰੀਤ, ਮੀਤ ਲੈ।
ਹਾਂ, ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਕਿਵੇਂ, ਠੀਕ ਹੋ?
ਹਾਂ, ਮੈਂ ਤਾਂ ਠੀਕ ਹਾਂ, ਤੂੰ ਦੱਸ।
ਆ ਜਾਓ, ਆ ਜਾਓ, ਵਧੀਆ ਵਧੀਆ।
ਸਾਰੇ ਠੀਕ ਆ, ਵਧੀਆ।
ਹਾਂ, ਹੋਰ ਤਿਆਰ ਹੋ ਕੇ ਮੈਂ ਤਾਂ ਇਹਨਾਂ ਨੂੰ ਵੀ ਬੰਨ ਕੇ ਬਿਠਾ ਲਿਆ।
ਤਿਆਰ ਹੋਈ ਫਿਰਦੀ ਮੇਰੀ ਧੀ ਤਾਂ ਹੈ। ਚੱਲ ਵਧੀਆ ਵਧੀਆ। ਮੈਂ ਤਾਂ ਨਾ ਮੀਤ ਕੀ ਕਰਿਆ, ਮੇਰੀ ਗੱਲ ਸੁਣ।
ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ। ਹੋਰ ਕਿਵੇਂ, ਠੀਕ ਹੋ?
ਹੋਰ ਵਧੀਆ ਵਧੀਆ, ਤੂੰ ਦੱਸ ਆਪਦਾ?
ਠੀਕ ਹੈ, ਵਧੀਆ। ਹੋਰ ਦੱਸੋ?
ਬੈਠੋ,
ਵਧੀਆ ਵਧੀਆ।
ਕੋਈ ਨਹੀਂ, ਮੈਂ ਬੈਠੀ, ਪਾਣੀ ਤਾਂ ਫੇਰ ਲਿਆਈ।
ਪਾਣੀ ਲਿਆਉਂਦੀ ਆ ਮੈਂ। ਬਹਿ ਜਾਓ, ਬਹਿ ਜਾਓ।
ਮੇਰੀ ਗੱਲ ਸੁਣ, ਸਾਡੇ ਵਾਲੀ ਬਹੂ ਜੀ ਟੱਪੀ ਜਾਵੇ ਵੱਡੀ, ਕਹਿੰਦੀ ਅੱਜ ਫੇਰ ਟੌਰ ਚੱਕ ਲਿਆ।
ਕਿਉਂ?
ਮੈਂ ਆਖਿਆ ਮੈਨੂੰ ਤਾਂ ਮਖਾ ਬਾਜ ਨੂੰ ਮੂਲ ਪਿਆਰਾ, ਮੈਂ ਤਾਂ ਭਤੀਜ ਨੂੰ ਪਿਆਰੀ ਆ, ਮੈਂ ਤਾਂ ਮਖਾ ਉੱਥੇ ਜਾਂਦੀ ਆ, ਬੋਲੀ ਜਾਓ ਬੋਲੀਆਂ ਨੂੰ ਅਜੇ।
ਅੱਛਾ,
ਤਾਂ ਹੀ ਤਾਂ ਨੂੰਹ ਨੇ ਫੋਨ ਮਾਰਿਆ, ਭੱਜੀ ਆਈ।
ਹਾਂ, ਫਿਰ ਆਉਣਾ ਹੀ ਸੀ, ਫਿਰ ਮੈਂ ਝੋਲੀ ਪਾ ਕੇ ਵੀ ਲਿਆਈ ਆ, ਦੋ ਰਿਸ਼ਤੇ ਆ ਮੇਰੇ।
ਚੱਲ ਭੂਆ ਜੀ, ਲੜਨਾ ਤਾਂ ਕਿਉਂ ਸੀ ਮੇਰੇ ਪਿੱਛੇ?
ਨਹੀਂ ਧੀਏ, ਲੜੀ ਤਾਂ ਕਾਹਨੂੰ ਆ ਮੈਂ, ਉਹ ਤਾਂ ਕੁਛ ਤਾਂ ਥੋੜਾ ਜਿਹਾ ਉਹਨਾਂ ਦੇ ਬੋਲ ਬੈੜਾ ਜਾ, ਕੁਛ ਤੈਨੂੰ ਪਤਾ ਮੇਰਾ ਊਂ ਬੋਲ ਜਾਂ ਲੱਗਦਾ ਵੀ ਰੁੱਖੀ ਜਿਹੀ ਬੋਲਦੀ ਆ ਭੂਆ।
ਅੱਛਾ, ਚਲੋ ਫਿਰ ਚੱਲੀਏ।
ਚੱਲੀਏ ਫਿਰ।
ਹਾਂ ਚਲੋ, ਹੋਰ ਹੁਣ
ਭੂਆ ਜੀ, ਤੁਸੀਂ ਚਾਹ ਪਾਣੀ ਪੀ ਕੇ ਚੱਲਦੇ ਆਪਾਂ, ਦੋ ਮਿੰਟ ਬਹਿ ਜਾਓ, ਬਣੀ ਜਾਂਦੀ ਹੈ ਚਾਹ, ਧਰੀ ਹੋਈ ਹੈ।
ਚੱਲ ਕੋਈ ਨਹੀਂ, ਚਾਹ।
ਨਾ ਨਾ, ਚਾਹ ਪਾਣੀ ਪੀ ਕੇ ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਹੀਂ ਫੇਰ ਬਗ।
ਉਹ ਕਿਵੇਂ ਆ ਭਤੀਜ?
ਉਹ ਠੀਕ ਆ ਭਾਜੀ, ਆ ਜਾ, ਬਹਿ ਜਾ।
ਬੈਠੇ ਅੱਜ ਘਰੇ ਕੋਈ ਦੀਂਦਾ ਹੀ ਨਹੀਂ।
ਉਹ ਤੈਨੂੰ ਪਤਾ ਤਾਂ ਹੈਗਾ ਭਾਜੀ, ਉਹ Tiyaan ਆਈਆਂ ਲੱਗੀਆਂ ਹੋਈਆਂ ਆਪਣੇ, ਉਹ ਵਾਗ ਜੇ ਸਾਰੇ Tiyaan ਤੇ ਵਾਗੇ।
ਅੱਛਾ ਅੱਛਾ, ਠੀਕ ਆ। ਸਾਡੇ ਜਵਾਕ ਜੇ ਵੀ ਕਰੀ ਜਾਂਦੇ ਸੀ, ਫਿਰ ਉਹ ਵੀ ਨਾ ਮੈਨੂੰ ਲੱਗਦਾ ਉੱਧਰ ਹੀ ਗਏ ਹੋਣ।
ਹਾਂ, ਸਾਰੇ ਅੱਜ ਤਾਂ ਸਾਰੇ ਪਿੰਡ 'ਚ।
ਨਾ ਚਾਹ ਨਾ ਪਾਣੀ, ਐਂ ਬਸ ਬੈਠਾ ਸੀ ਮੈਂ ਤਾਂ ਬੋਲਦਾ ਤੈਨੂੰ ਸੁਣ ਕੇ ਮੈਂ ਉਰਾਂ ਨੂੰ ਹੋ ਗਿਆ।
ਆਹ ਫੋਨ ਆ ਰਿਹਾ ਸੀ ਮੁੰਡੇ ਦਾ ਮੇਰੇ ਕੋਲੇ।
ਠੀਕ ਹੈ।
ਉਹ ਮੈਂ ਵੀ ਜਾਣਾ ਸੀ, ਕੰਮ ਦਾ ਫੋਨ ਸੀਗਾ। ਮੈਂ ਉਹਨੂੰ ਆਖਿਆ, ਮੈਂ ਕਿਹਾ ਘਰੇ ਕੋਈ ਨਹੀਂ ਹੈਗਾ, ਮੈਂ ਵੀ ਸੁਣਨਾ ਆਇਆ ਘਰ ਦੇਖ ਕੇ। ਮੈਂ ਹੁਣ ਮੈਂ ਜੇ ਘਰ ਛੱਡ ਕੇ ਵਗ ਗਿਆ, ਇੱਥੇ ਪਤਾ ਕੋਈ ਨਹੀਂ, ਸਿਖਰ ਦੁਪਹਿਰਾ ਕੋਈ ਭੈਣ ਦਾ ਭਾਂਡੇ ਚੱਕ ਕੇ ਲੈ ਜੇ।
ਹੂੰ ਹੂੰ ਕੋਈ ਪਤਾ ਨਹੀਂ ਭਾਈ।
ਹੋਰ
ਮੈਂ ਤਾਂ ਆਪ ਘਰੇ ਹੀ ਬੈਠਾ ਸੀ, ਮੈਂ ਕਿਹਾ ਜੇ ਘਰੇ ਹੈ ਨਹੀਂ ਕੋਈ, ਮੈਂ ਕਿਹਾ ਚੱਲ ਚੰਗਾ ਫਿਰ ਹੁਣ ਚੱਲਦਾ ਫਿਰ ਬਾਈ, ਮੈਂ ਤਾਂ ਆਪ ਜੇ ਘਰੇ ਹੈ ਨਹੀਂ ਭਤੀਜਾ।
ਹਾਂ, ਸੁਣਨਾ ਘਰ, ਸਹੀ ਗੱਲ ਹੈ, ਉਹਨੂੰ ਪਤਾ ਕੋਈ ਨਹੀਂ ਭਾਈ, ਕੋਈ ਚੱਕ ਕੇ ਲੈ ਜਾ ਸਮਾਨ ਸੱਲਾ।
ਹਾਂ ਹਾਂ ਹਾਂ, ਤੈਨੂੰ ਪਤਾ ਠੱਗੀਆਂ ਚੋਰੀਆਂ ਹੋਈ ਜਾਂਦੀਆਂ ਨੇ, ਤੈਨੂੰ ਪਤਾ।
ਹੋਰ ਹੋਰ ਹੋਰ।
ਹੂੰ, ਚੰਗਾ ਬਾਈ।
ਮੈਨੂੰ ਮਾਰਦਾ ਡਾਕੇ ਘੇਰ ਘੇਰ ਮੁੰਡੇ ਪਗੜੀ ਪਾ ਲੈ, ਪਟੜੀ ਤੇ ਪੈਣ ਜੇ ਰੱਖ ਕੇ ਤੈਂ ਮਰਵਾਤਾ ਨਹੀਂ ਕੋਈ ਖੜੀ ਕਮ ਜਾਤੇ, ਪਤਾ ਨਹੀਂ ਕੋਈ ਖੜੀ ਕਮ ਜਾਤੇ।
ਸਾਉਣ ਮਹੀਨਾ ਮੀਂਹ ਪਿਆ ਪੈਂਦਾ, ਸਾਉਣ ਮਹੀਨਾ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ। ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ। ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ। ਨੀ ਮੈਂ ਰਿੰਨੀਆਂ ਸੇਵੀਆਂ, ਕਮਲੇ ਨੂੰ ਚੜ ਗਿਆ ਚਾਅ। ਨੀ ਮੈਂ ਰਿੰਨੀਆਂ ਸੇਵੀਆਂ।
ਭੈਣ ਦੋ ਹਾਥੀ ਦੇ ਪੈਰ ਜਿੱਡਾ ਜਿੰਦਾ ਓਏ, ਬਾਗੀ ਚਾਚੇ ਕੇ ਹਟਦੀ ਨੀ ਨਾ, ਕਰਨ ਦੇ ਹਿਸਾਬ ਅੱਜ ਦਾ।
ਆਂਦੇ ਗੋਡੇ ਗੋਡੇ ਕਾ ਵੇ ਕੀਰਾ ਨੀ ਜਾਣਦਾ Tiyaan ਵੇਖਣ ਆ, ਵੇ ਕੀਰਾ ਨੀ ਜਾਣਦਾ Tiyaan ਵੇਖਣ ਆ, ਵੇ ਕੀਰਾ ਨੀ ਜਾਣਦਾ Tiyaan ਵੇਖਣ ਆ, ਵੇ ਕੀਰਾ ਨੀ ਜਾਣਦਾ। ਸਾਉਣ ਵੀਰੇ ਪਾਦੋ ਚੰਦਰੀ ਵਿਛੋੜੇ ਪਾਵੇ, ਸਾਉਣ ਵੀਰ ਇਕੱਠੀਆਂ ਕਰੇ ਪਾਦੋ
ਸੀਰਨੀ, ਪਾਦੋ
ਚੜ੍ਹਦੀ ਨੂੰ ਅੱਗ ਲੱਗ ਜਾਵੇ। ਸਾਉਣ ਦੀ ਮੈਂ ਵੰਡਾਂ ਸੀਰਨੀ, ਪਾਦੋ ਚੜ੍ਹਦੀ ਨੂੰ।
ਬੱਚੀਆਂ ਖੂਹਾਂ
ਹਾਂ ਦਾ ਪਾਣੀ ਪੀਨੀ ਆ ਨੇ ਤਾਰ ਕੇ, ਮੈਂ ਖੂਹਾਂ ਦਾ ਪਾਣੀ ਪੀਨੀ ਆ ਨੂੰ ਤਾਰ ਕੇ, ਮੈਂ ਪੰਜਾਬਣ ਬੋਲੀ ਪਾਵਾਂ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ, ਮੈਂ ਜੱਟੀ ਬੋਲੀ ਪਾਵਾਂ ਲਲਕਾਰ ਕੇ।
ਜੱਟੀ ਪੀਲੇ ਪੀਲੇ ਫੁੱਲਾਂ ਉੱਤੇ ਨੱਚਦੀ ਮੋਰਨੀ, ਮੈਂ ਪੰਜਾਬਣ ਜੱਟੀ ਮੇਰੇ
ਵਰਗੀ ਹੋਰ ਨੀ, ਮੈਂ ਪੰਜਾਬਣ ਜੱਟੀ ਮੇਰੇ ਵਰਗੀ ਨਾ ਹੋਰ ਨੀ, ਜੱਟੀ ਮੇਰੇ ਵਰਗੀ।
ਚਾਚਾ।
ਹਾਂ, ਕਿਵੇਂ?
ਮੀ ਸੁੱਡੇ ਕਰਿਆ?
ਨਾ ਯਾਰ, ਉਹ ਤਾਂ ਪ੍ਰੀਤ ਤੇ ਤੇਰੀ ਚਾਚੀ ਦਾ Tiyaan ਤੇ ਗਈਆਂ, ਮੈਂ ਤਾਂ ਇਕੱਲੇ ਹੀ ਦੀ ਘਰੇ, ਮੈਂ ਤਾਂ ਦੇਖੀ ਨਹੀਂ ਵਿਚਾਰੀ ਉਹ।
ਅੱਛਾ।
ਹਾਂ।
ਦੇਖਿਆ ਨਹੀਂ ਤੈਂ?
ਨਾ ਵੀ ਬਹਿ ਜਾ, ਕਿਉਂ ਮੁੜਕੋ ਮੁੜਕੀ ਹੋਇਆ ਫਿਰਦਾ ਕਿਵੇਂ ਗਰਮੀ 'ਚ?
ਉਹ ਨੱਚਦੀਆਂ ਅੱਲੜਾਂ ਕੁਆਰੀਆਂ।
ਉਹ ਤੂੰ ਕਿਵੇਂ ਲੰਡੀ ਭਜਾਇਆ ਓਏ?
ਉਹ ਉੱਥੇ ਪਾਪੇ ਗਰਮੀ ਵਾਲੀ ਆ ਯਾਰ।
ਤੇ ਮੇਰਾ ਸਾਲਾ ਖੁਰਚਣਾ, ਤੈਨੂੰ ਰੋਕਿਆ ਤਾਂ ਸੀ ਨਾ ਜਾ ਮਹਾ।
ਉਹ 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 ਤਾਂ ਉੱਥੇ ਬੰਦੇ ਦਾ ਕੀ ਕੰਮ, ਉਹ ਤਾਂ ਬੁੜੀਆਂ ਲੜਕੀਆਂ ਦੀਆਂ।
ਲੰਡੀ ਓਏ,
ਹਾਂ।
ਤੇਰੀ ਭਾਬੀ ਤਾਂ ਨੀ ਦੇਖੀ ਤੂੰ ਉੱਥੇ Tiyaan 'ਚ?
ਹੈਗੀ ਸੀ ਭਾਬੀ ਤਾਂ ਆਪਣਾ ਸੋਹਣਾ ਨੱਚੀ ਜਾਂਦੀ ਆ।
ਅੱਛਾ।
ਲੈ ਮੇਰੇ ਸਾਲੇ ਦੇ ਇਹਦੇ ਦੇਖ ਲੈ ਕਿਵੇਂ ਪੂਛ ਨੂੰ ਅੱਗ ਲੱਗੀ ਐ, ਕਿਵੇਂ ਟੱਪ ਗਿਆ, ਐ ਨਹੀਂ ਪਤਾ ਜਾ ਕੇ ਉੱਥੇ ਝੱਜੂ ਪਾ ਲੇ। ਇਹਦਾ ਸੁਭਾਅ ਜਾਇਆ ਨਹੀਂ ਕੰਜਰ ਦਾ, ਐਵੇਂ ਦੱਸਤਾ ਉਹ ਤੂੰ।
ਉਹ ਮੈਂ ਕੀ ਕਰਾਂ ਹੁਣ, ਪੁੱਛ ਲਿਆ ਮੈਂ ਦੱਸਤਾ।
ਪਰ ਆਪਾਂ ਨੂੰ ਕਿਹੜਾ ਪਤਾ ਸੀਗਾ ਨਾ।
ਹੋਰ।
ਚੱਲ ਬਹਿ ਜਾ ਟਿੱਕੇ ਜਾ ਹਵਾ 'ਚ। ਤੇਰੀ ਮਾਂ ਮਗਰ ਲਾ ਕੇ ਤੂੰ ਮੇਰੇ ਹੱਥ ਖੁਰਚਣੇ, ਤੂੰ ਵੀ ਮੇਰੇ ਨਾਲ ਬੋਲਣ ਲੱਗਿਆ ਨਾ, ਖਾਸਾ ਜਦਨ ਲੱਗਿਆ ਨਾ ਮੇਰੇ ਨਾਲ ਤੂੰ।
ਅਮ, ਬੋਲਦਾ ਵਾ ਪਹਿਲਾਂ ਆਪ, ਫਿਰ ਪੁੱਛਦਾ ਕਿ ਨਾ ਤੂੰ ਸਾਨੂੰ ਕਿਤੇ ਨਹੀਂ ਜਾਣ ਦਿੰਦਾ।
ਜਾਣ ਨਹੀਂ ਦਿੰਦਾ ਸਕੂਲ ਸਕਾਲ ਬਾਜ ਜਾ ਸਕੂਲ ਵੇਲੇ ਮੈਂ ਤੈਨੂੰ ਕਦੋਂ ਰੋਕਿਆ? ਸਕੂਲ ਦੇ ਨਾਲ ਤਾਂ ਤੂੰ ਹੋਰ ਪਿੱਸੂ ਪੈ ਜਾਂਦਾ ਉਹ ਤੇਰੇ।
ਸਕੂਲ ਸਕੂਲ ਵੀ ਜਾਣੀ ਹੁੰਨਾ, ਅੱਜ ਅੱਜ ਛੁੱਟੀ ਸੀ।
ਮੇਰੇ ਸਾਲੇ ਦੀ ਚਕਚੂੰਦਰ ਜੀ ਤੇ ਬਾਹਲੀ ਜ਼ਬਾਨ ਲੱਗੀ ਇਹਦੇ।
ਹਮ।
ਲੈਂਦੀ ਪਿੱਛੋਂ ਹੋਰ ਕੰਮ ਕਰਦੀ ਡੇਰੇ ਸੰਤਾਂ ਦੇ ਮੈਂ ਹਾਏ ਬਹਿ ਕੇ ਗੁਰਮੁਖੀ ਪੜ ਗਈ, ਸਤਸੰਗ ਮੈਂ ਪੜ ਗਈ, ਮਾੜੇ ਬੰਦੇ ਦੇ ਕੋਲ ਨਾ ਖੜਦੀ ਨਾ ਪਰਮੇਸ਼ਰ ਦਾ ਲੈ ਕੇ Ghidha ਵਿੱਚ ਵੜਦੀ ਨਾ
ਪਰਮੇਸ਼ਰ ਦਾ ਲੈ ਕੇ Ghidha ਵਿੱਚ ਵੜਦੀ, ਨਾ ਪਰਮੇਸ਼ਰ ਦਾ ਲੈ ਕੇ Ghidha ਵਿੱਚ ਵੜਦੀ। ਜੇ ਮੁੰਡਿਆ ਤੂੰ ਮੇਰੀ ਫੋਟੋ ਖਿੱਚਣੀ, ਜੇ ਮੁੰਡਿਆ ਤੂੰ ਮੇਰੀ ਫੋਟੋ ਖਿੱਚਣੀ, ਸੂਟ ਸਮਾ ਦੇ ਕਰ ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ ਖਿੱਚ, ਮੁੰਡਿਆ ਵੇ ਮੇਰੀ ਨੱਚਦੀ ਦੀ ਫੋਟੋ।
ਗੁਰਪ੍ਰੀਤ,
ਓਏ ਗੁਰਪ੍ਰੀਤ, ਆ ਜਾ ਪੁੱਤ।
ਆਇਆ ਤੇਰੀਆਂ ਮੈਂ ਹੁਣ ਚੱਕ ਲੀਆਂ ਤੇਰੀਆਂ
ਜਲੂਸ ਕੱਢੀ ਜਾਂਦਾ ਹੈ।
ਓਏ ਨੱਚਣ ਤਾਂ ਦੇ ਦੇ। ਗੁਰਪ੍ਰੀਤ, ਖੜ ਜਾ, ਖੜ ਜਾ ਗੁਰਪ੍ਰੀਤ,
ਆਇਆ।
ਛੱਡ ਦੇ ਭਾਬੀ, ਦੇਖ ਲੈਣ ਦੇ Tiyaan ਨੂੰ।
ਖੜ ਜਾ। ਆਖੇ ਲੱਗੀ ਦਾ ਹੁੰਦਾਗਾ ਗੁਰਪ੍ਰੀਤ।
ਬੇਇੱਜ਼ਤੀ ਕਰਾ ਕੇ ਰੱਖਦੀ ਤੂੰ ਮੇਰੀ। ਲੱਗੀ ਪਈ ਆ ਉੱਥੇ ਕਿੱਕਲੀਆਂ ਪਾਉਣ। ਬੈਠ ਇੱਥੇ।
ਨਾ ਭਾਈ ਗੁਰਪ੍ਰੀਤ, ਇਹ ਕੋਈ ਗੱਲ ਹੈਗੀ? ਜੇ ਉਹ ਨਾ ਨਹੀਂ, ਜੇ ਅਸੀਂ ਨਾਲ ਲੈ ਗਏ, ਐਡੀ ਕਿੱਡੀ ਕੁ ਗੱਲ ਹੋ ਗਈ, ਮੈਨੂੰ ਐ ਦੱਸੀ।
ਨਾ ਕਿਹਨੂੰ ਪੁ- ਨਾ ਕਿਹਨੂੰ ਪੁੱਛ ਕੇ ਗਈ ਆ ਇਹ? ਤੇ ਫਿਰ ਪੁੱਛਣ ਦਾ ਇਹਦਾ ਹੱਕ ਨਹੀਂ ਸੀਗਾ ਵੀ ਮੈਂ Tiyaan ਤੇ ਜਾਊਂਗੀ?
ਨਾ ਵੀਰੇ, ਮੇਰੀ ਤਾਂ ਮੰਨ ਲੈਂਦਾ, ਮੈਂ ਤੇਰੇ ਚਾਚੇ ਦੀ ਕੁੜੀ ਆਂ, ਸਾਨੂੰ ਤਾਂ ਕਦੇ ਰੋਕਿਆ ਨਹੀਂ ਤੂੰ।
ਬਈ ਵਹੀ ਮੇਰੇ ਨਾਲ, ਤੁਹਾਡੇ ਨਾਲ ਨਹੀਂ ਵਹੀ ਗਈ ਇਹ।
ਵਿਆਹਣ ਵਾਲੀ ਗੱਲ ਨਹੀਂ ਹੈਗੀ ਗੀ, ਨੂੰਹਾਂ ਧੀਆਂ ਜਾਂਦੀਆਂ ਹੀ ਹੁੰਦੀਆਂ ਨੇ।
ਬਈ ਤੁਸੀਂ ਆ- ਆਪਦਾ ਘਰਾਂ ਨੂੰ ਹੋ ਜਾਓ ਤੁਸੀਂ ਆਪਦਾ।
ਤੂੰ ਤਾਂ ਵੀਰੇ ਉੱਥੇ ਜਲੂਸ ਹੀ ਕੱਢਤਾਗਾ।
ਤੇ ਇਹਨੇ ਨਹੀਂ ਕੱਢਿਆ ਮੇਰਾ ਜਲੂਸ।
ਇਹਨੇ ਕਿਉਂ ਕੱਢਿਆਗਾ ਜਲੂਸ? ਇਹ ਨੂੰਹਾਂ ਧੀਆਂ ਦਾ ਤਿਉਹਾਰ ਹੀ ਹੈਗਾ।
ਨਹੀਂ ਕੁੜੀ, ਮੇਰੀ ਗੱਲ ਮੇਰੀ ਗੱਲ ਸੁਣ ਲੈ, ਕੁੜੀਆਂ ਉਹਦੇ ਪੇਕੇ ਜਾਂਦੀਆਂ ਹੁੰਦੀਆਂ ਨੇ, ਤਾਂ ਤੁਹਾਨੂੰ ਪੇਕੇ ਵੀ ਨਹੀਂ ਤੋਰਿਆ ਹੈਗਾ।
ਨੂੰਹਾਂ ਕੌਣ ਜਾਂਦੇ ਹੁੰਦੀਆਂ ਨੇ? ਧੀਆਂ ਜਾਂਦੀਆਂ ਹੁੰਦੀਆਂ ਨੇ।
ਜੇ ਅਸੀਂ ਨਾਲ ਲੱਗਿਆ ਕੀ ਐਡੀ ਗੋਲੀ ਚੱਲ ਗਈ ਫਿਰ?
ਨਾ ਵਿਆਹ ਨੂੰ ਤੁਹਾਡੇ ਦੋ ਦਿਨ ਹੋਏ ਨੇ, ਤੂੰ ਪਹਿਲਾਂ ਤੋਰ ਦਿਆਂ।
ਫਿਰ Tiyaan ਦਿਨ ਜਾਂਦਾ ਹੀ ਹੁੰਦਾ ਗਾ ਅਗਲਾ।
ਮੈਂ ਤਾਂ ਨਾ ਆਪਦਾ ਘਰ ਦਿੱਤਾ ਨਹੀਂ, ਆਪ ਸੁਲਝਾ ਲਓ ਤੁਸੀਂ, ਵਗ ਜਾਓ। ਉਦੋਂ ਪਹਿਲਾਂ ਕਿ ਬਲੱਡ ਵਧਾ ਰੱਖਿਆਗਾ, ਆ ਜਾਂਦੀਆਂ ਮੂੰਹ ਚੱਕ ਕੇ।
ਚੱਲ ਨਹੀਂ, ਇਹ ਤਾਂ ਇਹਨਾਂ ਦਾ ਤਾਂ ਇਹੀ ਕੁਛ ਰਹੂਗਾ।
ਬਹਿ ਜਾ ਪੁੱਤ ਗੁਰਪ੍ਰੀਤ, ਬਹਿ ਜਾ। ਕੁੜਤੀ ਹੈ, ਮੈਂ ਤਾਂ ਤੈਨੂੰ ਨਹੀਂ ਸਿਆਣੀ ਸਮਝਦੀ ਸੀਗੀ। ਮੇਰੀ ਗੱਲ ਸੁਣ, ਤੈਨੂੰ ਕੀ ਲੋੜ ਪਈ ਸੀਗੀ ਜਾਣ ਦੀ?
ਲੈ ਭੂਆ ਜੀ, ਤੁਸੀਂ ਤਾਂ ਮੇਰੇ ਤੇ ਬਲੇਮ ਲਾਉਣ ਲੱਗ ਗਏ ਉਲਟਾ।
ਪੁੱਤ, ਮੈਂ ਤੈਨੂੰ ਐਂ ਕਹਿੰਦੀ ਆ, ਇਹ ਘਰ ਨੂੰ ਤਾਂ ਕਦੋਂ ਮਰਜ਼ੀ ਉਜਾੜ ਲਾ, ਕਦੋਂ ਵਸਾ ਲਾ, ਤੂੰ ਕੱਲੀ ਕੱਲੀ ਹੈਗੀ। ਨਾਲ ਪੁੱਤ ਕਿਸੇ ਦੇ ਮਗਰ ਲੱਗ ਕੇ ਨੀ ਜਾਂਦੇ ਹੁੰਦੇ ਧੀਏ।
ਨਾਲੇ ਭੂਆ ਮੈਂ ਪਹਿਲਾਂ ਕਿਹਾ ਸੀ ਇਹਨੂੰ ਵੀ ਉਹਦਾ ਮਗਰ ਨਾ ਜਾਈ।
ਪੁੱਤ ਫਿਰ ਹੁਣ ਮੈਂ ਤਾਂ ਕੀ ਕਹਾਂ, ਮੈਂ ਤਾਂ ਉਹ ਵੀ ਉਹੀ ਹੈ, ਤੁਸੀਂ ਵੀ ਉਹੀ ਹੋਗੇ।
ਮੈਂ ਬੈਂਦਰੀ ਨਿਕਲਿਆ ਘਰੋਂ, ਉਹਦੀ ਮਗਰ ਉੱਡ ਗਈ।
ਗਲਤੀ ਹੈ ਫਿਰ ਇਹਦੀ, ਪਰ ਉਹ ਨਿਆਣਪਣਾ ਕਰ ਗਈ ਉਹੀ ਹੈ ਤਾਂ।
ਭੂਆ ਇਹਨੂੰ ਸਮਝਾ ਲਾ, ਐਦੋਂ ਪਹਿਲਾਂ ਕਿ ਮੈਂ ਕੋਈ ਲੱਤ ਬਾਂਹ ਤੋੜਦਾ, ਇਹਨੂੰ ਸਮਝਾ ਕੇ ਤੋਰੀ ਹੁਣ ਇਹਨੂੰ।
ਕੋਈ ਨਹੀਂ ਪੁੱਤ, ਮੈਂ ਆਪੇ ਸਮਝਾ ਦੂੰਗੀ।
ਲੈ ਭੂਆ ਜੀ, ਮੇਰੀ ਤਾਂ ਬੇਇੱਜ਼ਤੀ ਕਰਾਤੀ ਉੱਥੇ।
ਲੈ ਕਹਿੰਦੀ ਬੇਇੱਜ਼ਤੀ ਕਰਾਤੀ। ਮੇਰੀ ਗੱਲ ਸੁਣ ਕੁੜੀਏ, ਤੂੰ ਬਾਗ ਤਾਂ ਗਈ, ਤੂੰ ਉਹਨੂੰ ਪੁੱਛਿਆ ਕਿ ਨਾ ਚੁਪਕੀ ਵਾਗੀ ਤੂੰ?
ਪੁੱਛਣਾ ਸੀ ਭੂਆ ਜੀ, ਮੈਂ ਤੁਹਾਡੇ ਨਾਲ ਗੱਲ ਤਾਂ ਕਰਕੇ ਗਈ ਆ, ਸਾਰਿਆਂ ਦੇ ਨਾਲ ਗਈ ਆ, ਮੈਂ ਕਿਹੜਾ ਕੱਲੀ ਵਗ ਗਈ ਉੱਥੇ? ਤੁਸੀਂ ਨਹੀਂ ਕਹਿ ਸਕਦੇਗੇ?
ਲੈ ਕਹਿੰਦੀ ਭੂਆ ਤੂੰ ਨਹੀਂ ਕਹਿ ਸਕਦੀ।
ਉੱਥੇ ਇੰਨੇ ਜਣੇ 'ਚ ਸਾਰੇ ਪਿੰਡ 'ਚ ਬੇਇੱਜ਼ਤੀ ਕਰਾਤੀ ਮੇਰੀ।
ਫਿਰ ਮੇਰੇ ਸਾਹਮਣੇ ਤਾਂ ਗੱਲ ਨਹੀਂ ਨਾ ਹੋਈ, ਮੈਨੂੰ ਹੁਣ ਕੀ ਪਤਾ ਤੂੰ ਉਹਨੂੰ ਪੁੱਛਿਆ ਕਿ ਨਾ ਪੁੱਛਿਆ, ਕਿ ਤੂੰ ਹੀ ਬਾਗੀ ਬਿਨਾਂ ਪੁੱਛੇ ਉਹ ਤੋਂ।
ਮੈਂ ਉਹੀ ਵਗ ਜੂੰਗੀ।
ਮੈਨੂੰ ਤਾਂ ਨਹੀਂ ਭਾਈ ਯਕੀਨ ਆਉਂਦਾਗਾ ਵੀ ਤੂੰ ਪੁੱਛ ਕੇ ਗਈ ਹੋਵੇਂਗੀ। ਇਹ ਤਾਂ ਤੇਰੀ ਗਲਤ ਗੱਲ ਆ ਬਾਹਲੀ।
ਇੰਨੀਆਂ ਬੁੜੀਆਂ 'ਚ ਬੇਇੱਜ਼ਤੀ ਕਰਾਤੀ ਮੇਰੀ।
ਨਾ ਤੇਰੀ ਕਾਹਦੀ ਬੇਇੱਜ਼ਤੀ ਹੋ ਗਈ? ਨਾ ਬੇਇੱਜ਼ਤੀ ਤਾਂ ਮੇਰੀ ਹੋਈ ਐ, ਮੈਂ ਤਾਂ ਤੇਰਾ ਰਿਸ਼ਤਾ ਕਰਾਇਆ ਸੀ। ਅਗਲਾ ਹਰੇਕ ਹੁਣ ਥੂ ਥੂ ਕਰਦਾ ਮੈਨੂੰ, ਅਗਲਾ ਕਹਿੰਦਾ ਦੇਖ ਲੈ ਕਹੇ ਜੀ ਐ ਜਿਹੜੀ ਮੁੰਡੇ ਦਾ ਬਿਨਾਂ ਪੁੱਛੇ ਭੱਜ ਗਈ।
ਬਿਨਾਂ ਪੁੱਛ ਕੇ ਕਿੱਥੋਂ ਗਈ ਸੀ ਮੈਂ ਭੂਆ? ਤੇਰੇ ਨਾਲ ਤਾਂ ਗਈ ਆ ਮੈਂ।
ਗਈ ਆ ਮੇਰੇ ਨਾਲ ਤਾਂ ਮੈਨੂੰ ਹੁਣ ਕੀ ਪਤਾ ਪੁੱਛਿਆ ਕਿ ਨਾ ਪੁੱਛਿਆ। ਤਾਂ ਬਾਹਲੀ ਚਲਾਕ ਬਣਦੀ ਆਪਦੇ ਆਪ ਨੂੰ, ਇੰਨੀਆਂ ਨੀ ਚਲਾਕਾਂ ਚੱਲਦੀਆਂ।
ਪੁੱਛਦੀ ਸੀਗੀ, ਉਹ ਫੋਨ ਰੱਖ ਕੇ ਆਪਦੇ ਦੋਸਤਾਂ ਨਾਲ ਉੱਡ ਗਿਆ।
ਕਾਹਨੂੰ ਵਗ ਗਿਆ? ਦੋਸਤਾਂ ਨਾਲ ਵਗ ਗਿਆ। ਆਪਦੇ ਆਪ ਨੂੰ ਤਾਂ ਕਹੁੰਦੀ ਆ ਵੀ ਮੈਂ ਹੀ ਹੈਗੀ। ਤੂੰ ਮਾੜੀ ਮੋਟੀ ਸ਼ਰਮ ਮੰਨ ਲੈਂਦੀ, ਮੇਰੀ ਭੂਆ ਮੈਨੂੰ ਝੋਲੀ ਪਾ ਕੇ ਲਿਆਈ ਐ ਵੀ ਇਹਦੀ ਚੁੰਨੀ।
ਤੂੰ ਤਾਂ ਆਪਦੇ ਮੁੰਡੇ ਦੀ ਹੋ ਕੇ ਖੜ ਗਈ ਭੂਆ, ਬਸ ਰਹਿਣ ਦੇ।
ਕਿਉਂ ਕੱਲਾ ਕੱਲਾ ਮੇਰਾ ਭਤੀਜਾ ਗਾ, ਹੁਣ ਹੋਵਾਂ ਨਾਲ ਭਤੀਜੇ ਦੀ ਮੈਂ ਰੋਂਦੀ ਆ, ਹੁਣ ਧਾਂਦਲੇ ਲਾਉਂਦੀ ਹੈਗੀ।